ਕੁੜੀ ਦੇ ਨਾ ਪਿਛਲੇ ਪਿਛਲੇ ਨਹੀਂ ਲੋਟ ਆਉਂਦੀ। ਇਹ ਐ ਨਹੀਂ ਸੋਚਦੀ ਵੀ ਮੇਰੀ ਬੱਸ ਲੰਘ ਜੂਗੀ। ਮੈਨੂੰ ਜਾਣ ਦੇ, ਮੈਂ ਕਰਦੀ ਹਾਂ ਗੱਲ। ਕੁੜੇ ਡਿੰਪਲ, ਹਜੇ ਤਾਈਂ ਤੂੰ ਤਿਆਰ ਹੀ ਨਹੀਂ ਹੋਈ, ਫੇਰ ਕਹਿੰਦੀ ਮੇਰੀ ਬੱਸ ਲੰਘ ਗਈ।
ਮਾਸੀ ਜੀ, ਨਹੀਂ ਲੰਘਦੀ ਮੇਰੀ ਬੱਸ, ਹਜੇ ਅੱਧਾ ਘੰਟਾ ਪਿਆ ਆ। ਤੁਸੀਂ ਵੀ ਨਾ ਬਾਹਲੀ ਕਾਹਲੀ ਕਰਨ ਲੱਗ ਜਾਂਦੇ ਹੋ।
ਉਹ ਪੁੱਤ, ਕਾਹਲੀ ਵੀ ਕਿਉਂ ਨਾ ਕਰਾਂ, ਮੈਨੂੰ ਤਾਂ ਤੇਰੀ ਬਹੁਤੀ ਟੈਨਸ਼ਨ ਰਹਿੰਦੀ ਐ। ਮੁੰਡੇ ਤਾਂ ਆਪ ਦਾ ਆਪ ਆਪ ਹੀ ਸਾਂਭ ਲੈਂਦੇ ਆ।
ਓਹੋ ਮਾਸੀ ਜੀ, ਮੇਰੀ ਇੰਨੀ ਟੈਨਸ਼ਨ ਨਾ ਲਿਆ ਕਰੋ। ਜੇ ਮੈਂ ਲੇਟ ਵੀ ਹੋ ਗਈ ਨਾ ਤਾਂ ਫਿਰ ਕੀ ਆ, ਵੀਰੇ ਹੋਰਾਂ ਚ ਕੋਈ ਨਾ ਕੋਈ ਮੈਨੂੰ ਛੱਡ ਆਊਗਾ।
ਓਹੋ, ਕਹਿੰਦੀ ਵੀਰਾ ਛੱਡਿਆ ਹੋਊਗਾ, ਉਹ ਤਾਂ ਰੋਟੀ ਖਾ ਕੇ ਨਾ ਕਿਹੜੇ ਵੇਲੇ ਦੇ ਗੇੜੀ ਤੇ ਨਿਕਲੇ ਹੋਏ ਆ।
ਓ ਮਾਸੀ, ਚੱਲ ਬਸ ਕਰਿਆ ਕਰ, ਮੈਂ ਆਪਣੇ ਆਪ ਹੀ ਚਲੇ ਜਾਊਂਗੀ। ਤੂੰ ਵੀ ਨਾ ਐਵੇਂ ਵੀਰੇ ਹੋਰਾਂ ਨੂੰ ਸਾਰਾ ਦਿਨ ਨਾ ਬੋਲਿਆ ਕਰ, ਗੇੜੀਆਂ ਲਾਉਂਦੇ ਨੇ, ਲਾਈ ਜਾਣ ਦੇ।
ਨਾ ਮੈਂ ਹੋਰ ਕੀ ਕਰਾਂ ਡਿੰਪਲ, ਰਾਤ ਆਖਿਆ ਸੀ ਨਾ ਵੀ ਤੜਕੇ ਮੇਰੇ ਨਾਲ ਵਿਹੜਾ ਧਵਾਉਣਾਗਾ, ਆ ਚੱਕ ਕੇ ਮੋਟਰਸਾਈਕਲ ਕਿਹੜੇ ਵੇਲਿਆਂ ਦੇ ਨਿਕਲੇ ਨੇ।
ਲੈ ਹੋਰ ਮਾਸੀ, ਕੱਲ੍ਹ ਰਾਤ ਜਿਹੜੀ ਇੰਨੀ ਹਨੇਰੀ ਆਈ ਸੀ ਨਾ, ਆ ਸਾਰਾ ਵਿਹੜਾ ਭਰਿਆ ਪਿਆ ਦੇਖ ਲੈ ਮਿੱਟੀ ਨਾਲ। ਵੈਸੇ ਨਾ ਅਨਮੋਲ ਵੀਰਾ ਕਹਿੰਦਾ ਸੀਗਾ ਵੀ ਕਰਾਂਗੇ ਕੰਮ, ਨਾਲ ਧਵਾਵਾਂਗੇ।
ਉਹ ਪੁੱਤ, ਇਹ ਤਾਂ ਕਹਿਣ ਜੋਗੇ ਨੇ, ਜਦੋਂ ਕੰਮਾਂ ਦਾ ਟਾਈਮ ਹੁੰਦਾ ਉਦੋਂ ਚੱਕ ਕੇ ਮੋਟਰਸਾਈਕਲ ਪਿੰਡ 'ਚ ਗੇੜੀਆਂ ਲਾਉਣ ਵਗ ਜਾਂਦੇ ਨੇ।
ਮਾਸੀ, ਵੀਰੇ ਹੋਰੀ ਪਹਿਲਾਂ ਵੀ ਤਾਂ ਇੰਨਾ ਕੰਮ ਘਰੇ ਕਰਦੇ ਹੀ ਨੇ, ਹੁਣ ਜਦੋਂ ਵਿਹਲੇ ਹੋਏ ਕਰ ਦੇਣਗੇ। ਤੂੰ ਤਾਂ ਐਵੇਂ ਬੋਲੀ ਜਾਂਦੀ ਰਹਿਨੀ ਆ।
ਉਹ ਚੱਲ ਠੀਕ ਹੈ ਪੁੱਤ, ਆ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਤੂੰ ਸੂਟ ਸੋਹਣੇ ਲੱਗਦੇ ਤੇਰੇ, ਸੂਟ ਪਾ ਕੇ ਜਾਇਆ ਕਰ, ਆਹ ਨਾ ਪਾਇਆ ਕਰ ਭਾਈ।
ਕਿਉਂ ਮਾਸੀ, ਆਹ ਕੀ ਮਾੜੇ ਆ? ਮੇਰੀ ਗੱਲ ਸੁਣ ਲਾ, ਉੱਥੇ ਸਾਰੀ ਕਲਾਸ ਦੇ ਵਿੱਚ ਕੁੜੀਆਂ ਜੀਨ ਟੌਪ ਪਾ ਕੇ ਆਉਂਦੀਆਂ ਨੇ।
ਉਹ ਨਹੀਂ ਪੁੱਤ, ਆਪਾਂ ਲੋਕਾਂ ਦੀ ਰੀਸ ਕਰਨੀ ਹੈ? ਤੈਨੂੰ ਮੈਂ ਕਹਿਤਾ ਨਾ, ਕਿੰਨੇ ਤੇਰੇ ਲਈ ਕੱਪੜੇ ਪਏ ਆ, ਇੰਨੇ ਇੰਨੇ ਸੋਹਣੇ ਸੂਟ ਮਹਿੰਗੇ ਤੋਂ ਮਹਿੰਗੇ ਪਏ ਆ, ਤੇਰੇ ਸੋਹਣੇ ਵੀ ਬਹੁਤ ਲੱਗਦੇ ਆ ਧੀਏ।
ਮਾਸੀ, ਮੈਂ ਸ਼ਹਿਰ 'ਚ ਜਾਂਦੀ ਆ ਪੜ੍ਹਨ, ਤੈਨੂੰ ਪਤਾ ਗਾ, ਉੱਥੇ ਜਿੰਨੀ ਕੁੜੀਆਂ ਆਉਂਦੀਆਂ ਨੇ ਨਾ, ਸਾਰੀਆਂ ਨੇ ਕਲਾਸ 'ਚ ਬਣ ਠਣ ਕੇ, ਕਿਸੇ ਨੇ ਡਰੈਸਾਂ, ਕਿਸੇ ਨੇ ਮਿੱਡੀਆਂ, ਕਿਸੇ ਨੇ ਜੀਨ ਟੌਪ, ਤੇ ਮੈਂ ਕੱਲੀ ਉਹਨਾਂ ਦੇ ਵਿੱਚ ਬੁੱਤ ਬਣ ਕੇ ਬੈਠੀ ਰਹਾਂ ਸੂਟ ਪਾ ਕੇ।
ਉਹ ਪੁੱਤ, ਆਪਾਂ ਕਿਹੜਾ ਕਿਸੇ ਦੀ ਰੀਸ ਕਰਨੀ ਆ, ਆਪਾਂ ਕਿਸੇ ਨੂੰ ਭਗਾ ਕੇ ਪਾਉਣੇ ਆ? ਨਾਲੇ ਕੁੜੀਆਂ ਦੇ ਤਾਂ ਸੂਟ ਹੀ ਸੋਹਣੇ ਲੱਗਦੇ ਆ।
ਮਾਸੀ, ਮੰਨਿਆ ਕਿ ਮੇਰੇ ਤੇ ਸੂਟ ਸੋਹਣੇ ਲੱਗਦੇ ਆ, ਪਰ ਉੱਥੇ ਤੈਨੂੰ ਪਤਾ ਸੈਂਟਰ ਦੇ ਵਿੱਚ ਕੋਈ ਕੁੜੀ ਸੂਟ ਨਹੀਂ ਪਾ ਕੇ ਆਉਂਦੀ, ਫਿਰ ਮੈਂ ਕਿੱਦਾਂ ਪਾ ਜਾਵਾਂ? ਨਾਲੇ ਮੈਥੋਂ ਨਹੀਂ ਗਰਮੀ ਦੇ ਵਿੱਚ ਆ ਚੁੰਨੀਆਂ ਜਿਹੀਆਂ ਸੰਭਾਲੀਆਂ ਜਾਂਦੀਆਂ।
ਚੱਲ ਚੰਗਾ ਭਾਈ, ਤੇਰੀ ਮਰਜ਼ੀ। ਤੇ ਰੋਟੀ ਬਣੀ ਪਈ ਆ, ਰੋਟੀ ਖਾ ਲੈ ਤੇ ਆਪਣੀ ਬੱਸ ਨਾ ਲੰਘਾ ਲਈਂ।
ਮਾਸੀ, ਮੈਂ ਤਾਂ ਰੋਟੀ ਖਾ ਲਾਂਗੀ, ਆ ਤੂੰ ਵੀ ਸਾਰਾ ਦਿਨ ਘਰੇ ਕੰਮ ਨਾ ਕਰੀ ਜਾਇਆ ਕਰ, ਮਾੜਾ ਜਿਹਾ ਵਿਹਲੀ ਹੋ ਕੇ ਨਾ ਪੈ ਵੀ ਜਾਇਆ ਕਰ, ਆਰਾਮ ਕਰ ਲਿਆ ਕਰ, ਨਾਲੇ ਤੂੰ ਵੀ ਟਾਈਮ ਨਾਲ ਰੋਟੀ ਖਾ ਲਈ।
ਚੱਲ ਠੀਕ ਹੈ ਪੁੱਤ, ਮੈਂ ਨਾਲੇ ਹੱਥ ਧੋ ਲਾਣੀ ਆ ਤੇ ਰੋਟੀ ਵੀ ਖਾ ਲੈਣੀ ਆ। ਅਹ ਸੱਚ, ਉਹ ਠੰਡੇ ਪਾਣੀ ਵਾਲੀ ਬੋਤਲ ਲੈ ਜੀ ਆਪਦੀ, ਫਰਿੱਜ ਚ ਲਾਈ ਪਈ ਆ, ਕਿਤੇ ਭੁੱਲ ਨਾ ਜਾਈ।
ਓਹੋ ਮਾਸੀ, ਚੰਗਾ ਹੋਇਆ ਤੁਸੀਂ ਯਾਦ ਕਰਾਤਾ। ਤੇ ਨਾਲੇ ਮੈਨੂੰ ਇੱਕ ਗੱਲ ਹੋਰ ਯਾਦ ਆਈ ਆ, ਦੇਖੀ ਹੁਣ ਮੈਂ ਫੀਸ ਵੀ ਭਰਨੀ ਆ, ਫੀਸ ਮੰਗਾਉਂਦੇ ਨੇਗੇ ਉਹ।
ਫੀਸ ਆ ਹੁਣ ਤਾਂ ਤੂੰ ਭਰ ਕੇ ਹਟੀ ਸੀ।
ਮਾਸੀ, ਭਰ ਕੇ ਤਾਂ ਹਟੀ ਸੀਗੀ, ਮੈਂ ਕਿਹੜਾ ਆਪ ਖਾ ਜਾਣੇ ਆ ਪੈਸੇ? ਹੁਣ ਪੇਪਰ ਆਉਣ ਵਾਲੇ ਆ, ਅਗਲੇ ਕਹਿੰਦੇ ਭਾਈ ਪੇਪਰਾਂ ਦੇ ਪੈਸੇ ਭਰਨੇਗੇ।
ਅੱਛਾ, ਕਦੋਂ ਕੋਨੇ ਤੇਰੇ ਪੇਪਰ?
ਪੇਪਰ ਆ ਪੰਦਰਾਂ ਕੁ ਦਿਨਾਂ ਨੂੰ। ਮਾਸੀ, ਐਂ ਕਰੀ, ਹੱਲ ਕਰ ਦੇ ਫੀਸ ਦਾ।
ਉਹ ਚੱਲ ਕੋਈ ਨਾ ਭਾਈ, ਫੀਸ ਤਾਂ ਭਰਨੀ ਪਊਗੀ। ਆ ਸਾਲ ਭਰ ਦੀ ਮਿਹਨਤ ਕਰੀ ਕਰਾਈ ਨਹੀਂ ਐਵੇਂ ਜਾਊਗੀ ਆਪਣੇ। ਤੂੰ ਫਿਕਰ ਨਾ ਕਰ, ਫੀਸ ਮੈਂ ਭਰ ਦੂੰ ਪੁੱਤ।
ਠੀਕ ਆ ਮਾਸੀ।
ਹਾਂ।
ਚੱਲ ਚੰਗਾ, ਮੈਂ ਜਾਨੀ ਆ, ਤੇ ਐਂ ਕਰ ਤੂੰ ਰੋਟੀ ਖਾ ਲਾ।
ਅ, ਕੋਈ ਨਾ ਪੁੱਤ, ਖਾ ਲੈਣੀ ਮੈਂ ਰੋਟੀ।
ਚੱਲ ਚੰਗਾ।
ਲੈ ਦੇਖ ਲੈ, ਕਮਾਲ ਦੀ ਗੱਲ ਹੈ ਭਾਈ, ਸਾਰੇ ਮੁੰਡੇ ਕੁੜੀਆਂ ਨਾ ਆਹ ਕੀ ਹੁੰਦਾ ਕੋਰਸ ਜਾਂ ਆਈਲੈਟਸ ਜੀ ਹੁੰਦੀ ਆ, ਸਾਰੇ ਇਹ ਕੋਰਸ ਕਰ ਕਰਕੇ ਨਾ ਬਾਹਰੇ ਜਾਈ ਜਾਂਦੇ ਆ, ਤੇ ਆਹ ਸਾਡੇ ਅਨਮੋਲ ਦੇ ਪਤਾ ਨਹੀਂ ਕਿਉਂ ਨਹੀਂ ਭਾਈ ਬੈਂਡ ਬੂੰਡ ਚ ਆਉਂਦੇ। ਉਹ ਸੱਚ, ਅਨਮੋਲ ਵਾਸਤੇ ਵੀ ਕੋਈ ਕੁੜੀ ਲੱਭਣੀ ਪੈਣੀ ਆ। ਅਹ ਪਰ ਇੱਕ ਗੱਲ ਤਾਂ ਹੈ, ਗੁਰਮੁਖ ਦੇ ਘਰ ਵਾਲੀ ਨੇ ਮੈਨੂੰ ਇਹ ਗੱਲ ਆਖੀ ਸੀ, ਕਹਿੰਦੀ ਤੁਸੀਂ ਬਾਹਰ ਕੁੜੀ ਲੱਭਦੇ ਫਿਰਦੇ ਹੋ, ਕੁੜੀ ਤਾਂ ਤੁਹਾਡੇ ਘਰੇ ਹੀ ਆ, ਆਈਲੈਟਸ ਕਰੀ ਜਾਂਦੀ ਆ। ਚੱਲ ਕੋਈ ਗੱਲ ਨਹੀਂ, ਮੈਂ ਵੀ ਕਰਦੀ ਆ ਨਿੱਪਲ ਨਾਲ ਅੱਜ ਗੱਲ, ਜੇ ਮੰਨ ਜੇ ਤਾਂ। ਆ ਗਈ ਕੁੜੀ ਵੀ ਆ ਗਈ।
ਹਾਂ ਮਾਸੀ।
ਆ ਗਈ ਪੁੱਤ?
ਹਾਂ, ਆ ਗਈ।
ਅੱਜ ਤੂੰ ਬਾਹਲੀ ਲੇਟ ਹੋ ਗਈ।
ਮਾਸੀ, ਕੀ ਦੱਸਾਂ ਤੈਨੂੰ, ਲੇਟ ਤਾਂ ਹੋ ਗਈ। ਆ ਪੇਪਰ ਦੀ ਪਤਾ ਕਿੰਨੀ ਟੈਨਸ਼ਨ ਆ, ਪੇਪਰ ਸਿਰ ਤੇ ਆਏ ਬੈਠੇ ਨੇਗੇ। ਮੈਂ ਤਾਂ ਉੱਥੇ ਪਾਰਕ 'ਚ ਬੈਠੀ ਪੜ੍ਹੀ ਜਾਂਦੀ ਸੀਗੀ।
ਉਹ ਪੁੱਤ, ਘਰੇ ਬਹਿ ਕੇ ਪੜ੍ਹਾਈ ਕਰ ਲਿਆ ਕਰ, ਪਾਰਕਾਂ ਪੁਰਕਾਂ 'ਚ ਕੀ ਹੈਗਾ? ਅੱਜ ਕੱਲ ਟਾਈਮ ਮਾੜੇ ਨੇ ਧੀਏ, ਮਾੜਾ ਬੇੜਾ ਬੋਚੀ ਦਾ ਹੁੰਦਾਗਾ।
ਮਾਸੀ, ਮੈਂ ਕਿਹੜਾ ਕਹਾ ਉੱਥੇ ਇਕੱਲੀ ਬੈਠੀ ਸੀ, ਮੇਰੇ ਨਾਲ ਪੰਜ ਜਾਣੇ ਸੀ, ਨਾਲ ਮੇਰੀ ਸਹੇਲੀਆਂ ਸੀਗੀਆਂ। ਮੇਰੀ ਗੱਲ ਸੁਣ, ਹਜੇ ਤੱਕ ਟਾਈਮ ਵੀ ਦੇ ਲੈ, ਪੰਜ ਵਜੇ ਨੇ, ਤੂੰ ਤਾਂ ਉਹੀ ਕਰਨ ਲੱਗ ਜਾਂਦੀ ਹੁੰਨੀ ਆ।
ਉਹ ਗੱਲ ਪੰਜ ਦੀ ਨਹੀਂ ਪੁੱਤ, ਟਾਈਮ ਮਾੜੇ ਨੇ, ਆਥਣ ਹੋਇਆ ਪਿਆ। ਤੂੰ ਤਾਂ ਉਹੀ ਮੇਰੀ ਗੱਲ ਦਾ ਗੁੱਸਾ ਕਰ ਲੈਣੀ ਆ।
ਉਹ ਚੱਲ ਚੰਗਾ ਮੇਰੀ ਮਾਂ, ਅੱਗੇ ਤੋਂ ਨਹੀਂ ਕਵੇਲਾ ਕਰਦੀ। ਤੂੰ ਤਾਂ ਨਾ ਉਹੀ ਟੈਨਸ਼ਨ ਲੈਣ ਲੱਗ ਜਾਂਦੀ ਆ। ਨਾਲੇ ਮੈਨੂੰ ਐਂ ਦੱਸ ਵੀ ਆ ਕੱਲੀ ਜੀ ਕੀ ਬੁੜਬੁੜ ਕਰੀ ਜਾਂਦੀ ਸੀ?
ਉਹ ਭਾਈ, ਮੈਂ ਕਾਹਦਾ ਬੁੜਬੁੜ ਕਰਨਾ, ਤੇ ਮੈਂ ਤਾਂ ਉਹ ਹਿਸਾਬ ਕਿਤਾਬ ਜਿਹੇ ਚ ਪਈ ਬੈਠੀ ਸੀ। ਤੇ ਤੂੰ ਐਂ ਕਰ, ਚਾਹ ਬਣੀ ਪਈ ਆ, ਚਾਹ ਦੀ ਘੁੱਟ ਪੀ ਲੈ, ਨਾਲੇ ਆ ਕੱਪੜੇ ਜੇ ਬਦਲ ਲਾ।
ਚਲੋ ਉਹ ਤਾਂ ਠੀਕ ਹੈ ਮਾਸੀ, ਨਾਲ ਮੈਨੂੰ ਐਂ ਦੱਸ ਵੀ ਵੀਰੇ ਹੋਰੀ ਕਿੱਥੇ ਨੇ, ਦਿਖਦੇ ਹੀ ਨਹੀਂ ਘਰੇ।
ਨਹੀਂ ਭਾਈ, ਇੱਥੇ ਹੀ ਹੋਣਗੇ, ਉਹਨਾਂ ਨੇ ਕਿੱਥੇ ਜਾਣਾ, ਕਿਸੇ ਯਾਰਾਂ ਦੋਸਤਾਂ ਕੋਲੇ ਬੈਠੇ ਹੋਣਗੇ। ਆਹ ਛੋਟਾ ਤਾਂ ਨੀ ਮੇਰੇ ਉਹੀ ਨਹੀਂ ਆਖੇ ਲੱਗਦਾ, ਕਿੰਨੀ ਵਾਰੀ ਕਹਿਤਾ ਭਾਈ ਵੀ ਮੇਰੇ ਮੋਬਾਈਲ 'ਚ ਪੈਸੇ ਪਵਾ ਦੇ, ਮੈਂ ਮੇਰੇ ਮੋਬਾਈਲ 'ਚ ਪੈਸੇ ਪਵਾ ਦੇ, ਮੇਰੀ ਗੱਲ ਹੀ ਨਹੀਂ ਗੌਰਦਾ।
ਮਾਸੀ, ਤੂੰ ਕਿਹਨੂੰ ਕਰਨਾ ਹੁੰਦਾ ਫੋਨ? ਆ ਮੇਰੇ ਵਾਲੇ ਤੋਂ ਕਰ ਲਈ, ਨਾਲੇ ਤੇਰੇ ਫੋਨ 'ਚ ਕਿਹੜਾ ਨੈਟ ਚੱਲਦਾਗਾ।
ਲੈ ਕੁੜੇ, ਬੋਲੀਆਂ ਗੱਲਾਂ ਕਰਦੀਆਂ, ਮੈਨੂੰ ਕਿਸੇ ਦਾ ਫੋਨ ਨਹੀਂ ਆ ਸਕਦਾ? ਕੋਈ ਮੇਰੇ ਭਤੀਜੇ ਦਾ, ਕੋਈ ਮੇਰੀ ਭਰਜਾਈ ਦਾ ਫੋਨ, ਹੋਰ ਰਿਸ਼ਤੇਦਾਰ ਥੋੜੇ ਨੇ ਆਪਣੇ ਫੋਨ ਕਰਨ ਵਾਲੇ। ਤੂੰ ਤਾਂ ਉਹੀ ਕਰੀ ਜਾਂਦੀ ਆ।
ਚੱਲ ਚੰਗਾ ਮਾਸੀ, ਕਿਉਂ ਗੁੱਸਾ ਕਰ ਲੈਣੀ ਹੁੰਨੀ ਆ? ਆ ਵੀਰੇ ਨੂੰ ਮੈਂ ਕਹਿ ਦਾਂਗੀ ਯਾਦ ਨਾਲ, ਠੀਕ ਆ? ਚੱਲ ਤੂੰ ਬੈਠ।
ਚੰਗਾ, ਜਾ ਵਗ ਜਾ, ਕੱਪੜੇ ਬਦਲ ਲੈ ਜਾ ਕੇ।
ਆਹੋ, ਕੱਪੜੇ ਹੀ ਬਦਲਦੀ ਆ ਪਹਿਲਾਂ ਤਾਂ।
ਲੈ ਹੁਣ ਮੈਂ ਇਹਦੇ ਨਾਲ ਗੱਲ ਕਰਕੇ ਦੇਖਦੀ ਆ, ਪਰ ਇੱਕ ਗੱਲ ਤਾਂ ਹੈ, ਮੰਨੂ ਜਾਂ ਨਾ ਮੰਨੂ, ਚੱਲ ਕੋਈ ਗੱਲ ਨਹੀਂ, ਨਾਲੇ ਮੈਂ ਟੋਨੀ ਨਾਲ ਗੱਲ ਕਰਕੇ ਦੇਖਦੀ ਆ, ਇਹਨੂੰ ਤਾਂ ਨਾ ਮੈਂ ਆਪੇ ਮਨਾ ਲੂੰਗੀ।
ਮਾਸੀ, ਆ ਲੋ ਚਾਹ। ਕੀ ਹੋ ਗਿਆ? ਕੀ ਸੋਚੀ ਜਾਂਦੀ ਆ ਮਾਸੀ ਇੰਨਾ?
ਕੁਛ ਨਹੀਂ ਪੁੱਤ, ਤੈਨੂੰ ਪਤਾ ਹੀ ਆ ਘਰ ਦੀਆਂ ਸੌ ਟੈਨਸ਼ਨਾਂ ਹੁੰਦੀਆਂ ਨੇ।
ਸੌ ਟੈਨਸ਼ਨਾਂ ਹੁੰਦੀਆਂ ਨੇ। ਮਾਸੀ, ਤੇਰੇ ਗਾਹਾਂ ਕਿਹੜਾ ਕੁੜੀ ਜਿਹੜੀ ਇੰਨੀ ਫਿਕਰ ਕਰੀ ਜਾਂਦੀ ਆ?
ਫਿਕਰ ਤਾਂ ਪੁੱਤ ਕੁੜੀਆਂ ਦਾ ਵੀ ਓਨਾ ਹੁੰਦਾ ਤੇ ਮੁੰਡਿਆਂ ਦਾ ਵੀ ਓਨਾ ਹੀ ਹੁੰਦਾ। ਆਹ ਅਨਮੋਲ ਦਾ ਫਿਕਰ ਤਾਂ ਮੈਨੂੰ ਵੱਡ ਵੱਡ ਖਾਈ ਜਾਂਦਾ।
ਲੈ ਮਾਸੀ, ਤੇਰੀ ਵੀ ਉਹੀ ਗੱਲਾਂ। ਭਲਾ ਵੀਰੇ ਦਾ ਤੈਨੂੰ ਕਾਹਦਾ ਫਿਕਰ ਆ? ਉਹ ਕਿਹੜਾ ਕਿਸੇ ਮਾੜੇ ਕੰਮਾਂ 'ਚ ਪਿਆ? ਇੰਨਾ ਸਿਆਣਾ ਮੁੰਡਾ ਆ ਤੇਰਾ।
ਸਿਆਣਾ ਤਾਂ ਹੈਗਾ ਪੁੱਤ, ਪਰ ਇਹਦੇ ਬਾਹਰ ਜਾਣ ਦਾ ਬਣ ਜੇ ਫਿਰ ਮੇਰੀ ਜਾਨ ਸੁਖਾਲੀ ਹੋ ਜੂ।
ਮਾਸੀ, ਬਣ ਜੂਗਾ ਬਾਹਰ ਜਾਣ ਦਾ ਵੀ। ਜੇ ਤੂੰ ਆਇਲਸ ਕਲੀਅਰ ਨਹੀਂ ਵੀ ਹੁੰਦੀ ਨਾ, ਤਾਂ ਫਿਰ ਕੀ ਹੋ ਗਿਆ? ਆਪਾਂ ਕੋਈ ਕੁੜੀ ਦੇਖ ਲਾਂਗੇ ਬਾਹਰ ਦੀ ਜਿਹਨੇ ਵਧੀਆ ਬੈਂਡ ਲਏ ਹੋਣ, ਆਪਾਂ ਉਹਦੇ ਨਾਲ ਵੀਰੇ ਦਾ ਵਿਆਹ ਕਰਕੇ ਉਹਨੂੰ ਬਾਹਰ ਭੇਜ ਦਾਂਗੇ।
ਇਹ ਤਾਂ ਪੁੱਤ ਤੇਰੀ ਗੱਲ ਸਹੀ ਹੈ, ਨਾਲੇ ਇੱਥੇ ਕਿਹੜਾ ਨੌਕਰੀਆਂ ਨੇ, ਭੇਜਣਾ ਤਾਂ ਮੈਨੂੰ ਬਾਹਰ ਹੀ ਪੈਣਾ ਇਸ ਨੂੰ।
ਹਾਂ ਮਾਸੀ, ਸਹੀ ਗੱਲ ਆ। ਮੈਂ ਤਾਂ ਇਹ ਕਹਿਨੀ ਆ, ਰੱਬ ਕਰਕੇ ਕੋਈ ਚੰਗੀ ਜਿਹੀ ਕੁੜੀ ਮਿਲ ਜੇ ਵੀਰੇ ਨੂੰ। ਇੱਕ ਵਾਰੀ ਇਹ ਬਾਹਰ ਵਗ ਗਿਆ ਨਾ, ਮਗਰੇ ਤੂੰ ਬਾਹਰ ਵਗ ਜੇਂਗੀ।
ਉਹ ਤਾਂ ਹੈ ਪੁੱਤ। ਮੈਂ ਪੁੱਤ ਤੇਰੇ ਨਾਲ ਇੱਕ ਗੱਲ ਕਰਨੀ ਹੈ।
ਹਾਂ ਮਾਸੀ, ਦੱਸ ਕੀ ਗੱਲ ਕਰਨੀ ਆ?
ਧੀਏ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਆ ਜਿਹੜਾ ਤੂੰ ਵੀ ਨਾ ਬਾਹਰ ਜਾਣ ਦਾ ਕਰੀ ਜਾਂਦੀ ਐ, ਇਹ ਚੋਂ ਵੀ ਤੇਰੇ ਨੰਬਰ ਬਥੇਰੇ ਸੋਹਣੇ ਆਉਂਦੇ ਆ।
ਹਾਂ ਮਾਸੀ, ਅੱਛਾ ਆਹ ਕੋਰਸ ਜਾਂ ਆਈਲਟਸ ਵਾਲਾ, ਇਹ ਤਾਂ ਸੱਚੀ ਮੇਰਾ ਕਲੀਅਰ ਹੋ ਜਾਣਾ, ਨਾਲੇ ਮੈਨੂੰ ਪੇਪਰਾਂ ਦੀ ਵੀ ਕੋਈ ਟੈਨਸ਼ਨ ਨਹੀਂ, ਵਧੀਆ ਨੰਬਰ ਆ ਜਾਣਗੇ।
ਡਿੰਪਲ, ਤੈਨੂੰ ਮੈਂ ਪੁੱਤ ਇੱਕ ਗੱਲ ਕਹਾਂ, ਮੇਰੀ ਗੱਲ ਦਾ ਗੁੱਸਾ ਤਾਂ ਨਹੀਂ ਕਰਦੀ? ਮੈਂ ਕਹਿੰਦੀ ਆ ਜੇ ਅਨਮੋਲ ਨੂੰ ਤੂੰ ਬਾਹਰ ਲੈ ਜਾਈਂ, ਨਾਲੇ ਪੁੰਨ ਨਾਲੇ ਫਲੀਆਂ।
ਮੈਂ ਮਾਸੀ?
ਮੈਂ ਕੁਝ ਸਮਝੀ ਨਹੀਂ ਮਾਸੀ ਵੀ ਮੈਂ ਕਿਵੇਂ ਬਾਹਰ ਲੈ ਜਾਵਾਂਗੀ ਮਤਲਬ?
ਪੁੱਤ, ਤੈਨੂੰ ਮੈਂ ਕਹਿਨੀ ਆ, ਅਨਮੋਲ ਵਾਸਤੇ ਆਪਾਂ ਨੂੰ ਆਈਲੈਟਸ ਵਾਲੀ ਕੁੜੀ ਲੱਭਣੀ ਪੈਣੀ ਆ, ਹਨਾ? ਤੇ ਤੇਰੀ ਵੀ ਤਾਂ ਆਈਲੈਟਸ ਕੀਤੀ ਆ, ਆਪਾਂ ਨੂੰ ਕੁੜੀ ਲੱਭਣ ਦੀ ਕਿਹੜੀ ਲੋੜ ਪੈਂਦੀ ਆ?
ਮਤਲਬ ਮਾਸੀ, ਮੈਨੂੰ ਤੁਹਾਡੀ ਗੱਲ ਜੀ ਨਾ ਸਮਝ ਨਹੀਂ ਆ ਰਹੀ, ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਡਿੰਪਲ, ਮੈਂ ਤੈਨੂੰ ਐਂ ਕਹਿਨੀ ਆ, ਜੇ ਤੂੰ ਅਨਮੋਲ ਨਾਲ ਵਿਆਹ ਕਰਾ ਕੇ ਬਾਹਰ ਚਲੀ ਜਾਵੇਂ, ਉਹ ਵੀ ਤੇਰੇ ਮਗਰ ਹੀ ਆ ਜਾਊਗਾ।
ਮਾਸੀ ਜੀ, ਆਹ ਤੁਸੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ? ਨਾਲੇ ਅਨਮੋਲ ਮੇਰਾ ਭਰਾ ਲੱਗਦਾ ਆ, ਤੁਸੀਂ ਸੋਚ ਵੀ ਕਿੱਦਾਂ ਲਿਆ ਸਭ ਕੁਝ?
ਲੈ ਪੁੱਤ, ਇਹਦੇ 'ਚ ਕੀ ਗਲਤ ਹੈ? ਜਾਣਾ ਤਾਂ ਬਾਹਰ ਹੀ ਹੈ, ਜਿਵੇਂ ਮਰਜ਼ੀ ਹੋਇਆ।
ਮਾਸੀ ਜੀ, ਜਾਣਾ ਤਾਂ ਹੈਗਾ, ਮੈਂ ਤੁਹਾਡੀ ਗੱਲ ਮੰਨਦੀ ਆ, ਪਰ ਐ ਗਲਤ ਤਰੀਕੇ ਨਾਲ ਤੇ ਗਲਤ ਰਿਸ਼ਤੇ ਨਾਲ ਆਹ ਗੱਲ ਜੀ ਸਹੀ ਨਹੀਂ ਹੈਗੀ।
ਲੋਕਾਂ ਦਾ ਡਿੰਪਲ ਕੀ ਹੈਗਾ? ਆਹ ਦੇਖ ਲੈ, ਆਪਣੇ ਪਿੰਡ ਦੇ ਵਿੱਚੋਂ ਤਿੰਨ ਚਾਰ ਮੁੰਡੇ ਗਏ ਨੇ ਐਵੇਂ ਜਿਵੇਂ ਵਿਆਹ ਕਰਵਾ ਕੇ, ਉੱਥੇ ਰਾਜੀ ਖੁਸ਼ੀ ਵਸਦੇ ਆ।
ਮਾਸੀ, ਇੱਕ ਮਾਸੀ ਤੇ ਮਾਂ ਦੇ ਵਿੱਚ ਕੀ ਫਰਕ ਹੁੰਦਾ? ਕੋਈ ਵੀ ਨਹੀਂ। ਮਾਸੀ ਵੀ ਮਾਵਾਂ ਵਰਗੀ ਹੁੰਦੀ ਆ। ਤੇ ਫਿਰ ਰਹੀ ਗੱਲ ਅਨਮੋਲ ਵੀਰੇ ਦੀ, ਉਹ ਵੀ ਤਾਂ ਮੇਰੇ ਸਗੇ ਭਰਾ ਵਾਂਗੂ ਹੀ ਆ।
ਉਹ ਤਾਂ ਠੀਕ ਹੈ, ਸਮੇਂ ਨਾਲ ਰਿਸ਼ਤੇ ਵੀ ਬਦਲਣੇ ਪੈਂਦੇ ਧੀਏ।
ਮਾਸੀ, ਇਹ ਨਹੀਂ ਹੋ ਸਕਦਾ, ਇਹ ਕਦੇ ਵੀ ਨਹੀਂ ਹੋ ਸਕਦਾ। ਮੈਂ ਇਦਾਂ ਭੈਣ ਭਰਾ ਦੇ ਰਿਸ਼ਤੇ ਨੂੰ ਦਾਗ ਨਹੀਂ ਲਾ ਸਕਦੀ।
ਡਿੰਪਲ, ਜੇ ਤੂੰ ਆਪਣੀ ਮਾਂ ਸਮਝਦੀ ਨਾ ਮੈਨੂੰ, ਤੇ ਤੈਨੂੰ ਮੇਰੀ ਗੱਲ ਮੰਨਣੀ ਪੈਣੀ ਆ।
ਮਾਸੀ ਜੀ, ਫਿਰ ਤੁਸੀਂ ਕਿਉਂ ਨਹੀਂ ਮੈਨੂੰ ਸਮਝ ਰਹੇ? ਮੈਂ ਤੁਹਾਨੂੰ ਕਹੀ ਜਾਨੀ ਆ ਵੀ ਵੀਰੇ ਵਾਸਤੇ ਕਿਹੜਾ ਕੁੜੀਆਂ ਦਾ ਘਾਟਾ ਆ, ਉਹਨੂੰ ਕੋਈ ਨਾ ਕੋਈ ਕੁੜੀ ਮਿਲ ਹੀ ਜਾਊਗੀ ਬਾਹਰ ਵਾਸਤੇ।
ਉਹ ਅਸੀਂ ਬਾਹਰ ਕੁੜੀ ਤਾਂ ਤਾਂ ਲੱਭੀਏ ਜੇ ਘਰੇ ਕੁੜੀ ਨਾ ਹੋਵੇ। ਠੀਕ ਹੈ, ਚੰਗੀ ਭਲੀ ਘਰੇ ਕੁੜੀ ਆ, ਸਾਨੂੰ ਬਾਹਰ ਜਾਣ ਦੀ ਕਿਹੜੀ ਲੋੜ ਪੈਂਦੀ ਆ? ਹੂੰ, ਉੱਠ ਗਈ ਮੂੰਹ ਮੋਟਾ ਕਰਕੇ। ਚੱਲ ਕੋਈ ਗੱਲ ਨਹੀਂ, ਐ ਨਹੀਂ ਇਹ ਤਾਣੀ ਲੋਟ ਆਉਣੀ, ਮੈਂ ਟੋਨੀ ਨਾਲ ਗੱਲ ਕਰਦੀ ਆ।
ਮਾਤਾ, ਜਿਹੜੀ ਗੱਲ ਤੂੰ ਕਰਦੀ ਆ ਨਾ, ਇਹ ਗੱਲ ਤਾਂ ਮੈਨੂੰ ਗੁਰਮੁਖ ਚਾਚੇ ਨੇ ਵੀ ਕਿਹਾ ਸੀ। ਮੈਂ ਉਹਨੂੰ ਆਖਿਆ ਵੇਖ ਲੈਨੇ ਆ।
ਬੇ ਵੇਖਣਾ ਕੀ ਐ, ਨਾਲ ਇਹ ਕਿਹੜਾ ਕੋਈ ਨਵੀਂ ਗੱਲ ਆ ਵੀ ਆਪਾਂ ਜੱਗੋ ਲੈ ਦੀ ਕਰਦੇ ਆ? ਦੁਨੀਆ ਤੇ ਇਹੀ ਕੰਮ ਹੋਈ ਜਾਂਦਾ।
ਹਾਂ ਮਾਤਾ, ਨਾਲੇ ਇਹਦੇ ਚ ਬੁਰਾਈ ਵੀ ਕੀ ਐ, ਸਾਰੀ ਕਰਦੇ ਐ।
ਵੀ ਇਹ ਕਿਹੜਾ ਕੋਈ ਨਵੀਂ ਗੱਲ ਆ? ਆਪਣੇ ਪਿੰਡ ਦੇ ਵਿੱਚ ਹੀ ਦੇਖ ਲੈ, ਚਾਰ ਘਰਾਂ ਨੇ ਇਹੀ ਕੰਮ ਕੀਤਾ, ਆਪਾਂ ਕਿਹੜਾ ਕੋਈ ਲਹਿਦਾ ਕਰਨ ਲੱਗੇ ਆ?
ਉਹ ਗੱਲ ਤਾਂ ਤੇਰੀ ਮਾਤਾ ਠੀਕ ਐ, ਜੇ ਡਿੰਪਲ ਮੰਨ ਗਈ, ਅਨਮੋਲ ਨਾ ਮੰਨੇ, ਆਪਾਂ ਫੇਰ ਕੀ ਕਰਾਂਗੇ?
ਵੇ ਜੇ ਐ ਸੋਚੇ ਵੀ ਮੇਰੀ ਮਾਸੀ ਨੇ ਮੈਨੂੰ ਪਾਲਿਆ, ਮਾਂ-ਬਾਪ ਮੇਰੇ ਮੁੱਕ ਗਏ ਸੀ, ਪੜ੍ਹਾਈ ਤੇ ਵੀ ਖਰਚਾ ਕੀਤਾ, ਆਹ ਦੇਖ ਲੈ ਹੁਣ ਕੋਰਸ ਤੇ ਵੀ ਖਰਚਾ ਆਪਣਾ ਹੋਊਗਾ, ਇਹ ਸੋਚੇ ਨਾ ਤਾਂ ਲੋਟ ਆਜੂ ਗੱਲ।
ਬਸ ਮਾਤਾ, ਆਹੀ ਤਾਂ ਕੁੜੀਆਂ ਸੋਚਦੀਆਂ ਨਹੀਂ, ਜੇ ਸੋਚਣ ਨਾ ਕੀ ਤੋਂ ਕੀ ਹੋ ਜੇ।
ਬੇ ਮੇਰੀ ਗੱਲ ਸੁਣ ਲਾ, ਆਪਾਂ ਇਹਦੇ ਨਾ ਕਿੰਨੇ ਅਹਿਸਾਨ ਕੀਤੇ ਨੇ, ਜੇ ਆਪਣ ਤੇ ਇੱਕ ਅਹਿਸਾਨ ਕਰ ਦੂਗੀ ਫਿਰ ਕਿੱਡੀ ਕੁ ਵੱਡੀ ਗੱਲ ਹੋ ਜੂਗੀ, ਤੇ ਨਾਲੇ ਇਹਦੀ ਜਾਨ ਸੌਖੀ ਹੋ ਜੂ, ਆਪਣੇ ਤੋੜਾ ਵੀ ਕਾਹਦਾ।
ਉਹ ਤਾਂ ਹੈ, ਆਪਾਂ ਨੂੰ ਵਿਆਹ ਵਾਸਤੇ ਮੁੰਡਾ ਵੀ ਨਹੀਂ ਲੱਭਣਾ ਪੈਣਾ, ਨਾਲੇ ਜਿਹੜੇ ਵਿਆਹ ਤੇ ਖਰਚਾ ਕਰਨਾ ਸੀ ਉਹ ਵੀ ਅਲੱਗ ਤੋਂ ਪੈਸੇ ਬਚ ਜਾਣਗੇ।
ਬੇ ਇਹੀ ਤਾਂ ਮੈਂ ਸੋਚਦੀ ਆ, ਜੇ ਛੋਟੇ ਮੁੰਡੇ ਵਾਸਤੇ ਕੋਈ ਹੋਰ ਕੁੜੀ ਲੱਭਾਂਗੇ, ਖਬਰ ਅਗਲੀ ਕਿੰਨੇ ਕੁ ਪੈਸੇ ਲਵਾਊ ਆਪਾਂ ਤੋਂ।
ਉਹ ਕਿੰਨੇ ਕੁ ਕੀ ਮਾਤਾ, ਤੀਹ ਚਾਲੀ ਲੱਖ ਤੋਂ ਘੱਟ ਨਹੀਂ ਲੱਗਦੇ।
ਬੇ ਉਹੀ ਤਾਂ ਮੈਂ ਸੋਚਦੀ ਆ, ਆਪਣੇ ਕੋਲ ਤਾਂ ਇੰਨੀ ਜ਼ਮੀਨ ਜਾਇਦਾਦ ਵੀ ਨਹੀਂ ਵੀ ਇਹ ਪੈਸਾ ਆਪਾਂ ਲਾ ਦਾਂਗੇ, ਨਾਲੇ ਜੇ ਆਪਾਂ ਪੈਸੇ ਲਾਤੇ ਬਾਹਰ ਬਾਗੀ, ਇਹਨੂੰ ਪਤਾ ਨਹੀਂ ਸੱਦੂਗੀ ਜਾਂ ਨਾ।
ਆਹੀ ਗੱਲ ਤਾਂ ਮੈਂ ਕਹਿਣਾ ਮਾਤਾ, ਪਤਾ ਨਹੀਂ ਸੱਦੂ ਪਤਾ ਨਹੀਂ ਨਾ। ਜੇ ਡਿੰਪਲ ਮੰਨ ਜੇ ਤਾਂ ਬਾਲਾ ਵਧੀਆ।
ਬੇ ਐ ਕਿਵੇਂ ਕੰਮ ਲੋਟ ਆਊਗਾ? ਕਦੋਂ ਦੀ ਮੈਂ ਫੀਸਾਂ ਭਰਦੀ ਆਂ ਇਹਦੀਆਂ, ਮਨਾਉਣ ਤੋਂ ਮੈਨੂੰ ਆਉਂਦੀ ਆ, ਮੈਂ ਆਪੇ ਮਨਾ ਲੂੰ।
ਹੋਰ ਕੀ, ਛੇ ਮਹੀਨੇ ਦੀ ਫਸਲ ਦੇ ਅੱਧੇ ਪੈਸੇ ਇਹਦੇ ਤੇ ਲੱਗ ਜਾਂਦੇ ਆ, ਕਦੇ ਕੱਪੜੇ ਲਿਆ ਦੋ, ਕਦੇ ਫੀਸ ਭਰ ਦੋ ਤੇ ਕਦੇ ਕੁਛ।
ਕੋਈ ਨਾ, ਕਰਦੀ ਆ ਮੈਂ ਇਹਦੇ ਨਾਲ ਗੱਲ, ਐਵੇਂ ਨਹੀਂ ਇਹਨੇ ਮੰਨਣਾ, ਮੈਨੂੰ ਮਾੜੀ ਜਿਹੀ ਕਰੜੀ ਹੋਣਾ ਪਊਗਾ। ਤੇ ਦੂਜੀ ਗੱਲ, ਅਨਮੋਲ ਨਾਲ ਗੱਲ ਤੂੰ ਆਪ ਕਰ ਲਈ।
ਕੋਈ ਨਾ ਕਰੂੰਗਾ ਅਨਮੋਲ ਨਾਲ ਗੱਲ, ਨਾਲੇ ਉਹ ਕਿਹੜਾ ਸੌਖਾ ਮੰਨ ਜੂ।
ਉਹ ਮੰਨ ਜੂਗਾ ਆਪੇ, ਉਹ ਤਾਂ ਰੋਜ਼ ਟੱਪਦਾ, ਮੈਂ ਬਾਹਰ ਜਾਣਾ ਬਾਹਰ ਜਾਣਾ, ਆਪੇ ਮੰਨੂਗਾ।
ਕੋਈ ਨਹੀਂ ਮਾਤਾ, ਕਰੂੰ ਮੈਂ ਉਹਦੇ ਨਾਲ ਗੱਲ, ਕੀ ਪਤਾ ਮੰਨ ਜਾਣ। ਨਾਲੇ ਆਪਾਂ ਵੀ ਬਾਹਰਲੇ ਦੇਸ਼ ਘੁੰਮ ਆਵਾਂਗੇ, ਸਾਲੇ ਨਜ਼ਾਰੇ ਵੱਖਰੇ ਆ ਉੱਥੋਂ ਦੇ ਤਾਂ।
ਵੇ ਹੋਰ ਪੁੱਤ, ਨਾਲੇ ਤਾਂ ਆਪਣਾ ਵਿਆਹ ਦਾ ਖਰਚਾ ਮੁੱਕੂ, ਠੀਕ ਹੈ, ਨਾਲੇ ਘਰ ਦਾ ਕਰਜ਼ ਸਰ ਜੂਗਾ।
ਹੋਰ ਮਾਤਾ, ਸਾਰੇ ਕੰਮ ਲੋਟ ਆ ਜਾਣਗੇ। ਚੱਲ ਠੀਕ ਆ ਮਾਤਾ, ਮੈਂ ਨਾ ਖੇਤ ਗੇੜਾ ਮਾਰ ਕੇ ਆਉਣਾਗਾ।
ਚੰਗਾ ਪੁੱਤ, ਜਾਇਆ।
ਹਾਂ, ਕੱਪੜਾ ਮੇਰਾ ਕੁੜਤਾ ਪਜਾਮਾ ਕਿੱਥੇ ਪਿਆ?
ਉੱਥੇ ਹੀ ਪਏ ਨੇ ਅਲਮਾਰੀ ਚ ਕੱਢ ਲਾ।
ਚੱਲ ਠੀਕ ਆ ਮਾਤਾ, ਮੈਂ ਜਾਂਦਾ।
ਹਾਂ, ਬਦਲ ਕੇ ਵਗ ਜਾ। ਚੱਲ ਇਹ ਤਾਂ ਮੰਨ ਗਿਆ, ਉਹਨੂੰ ਤਾਂ ਮੈਂ ਆਪੇ ਮਨਾ ਲੂੰਗੀ, ਕਿਵੇਂ ਮਰਜ਼ੀ ਮਨਾਵਾਂ, ਕੋਈ ਗੱਲ ਨਹੀਂ, ਇਹ ਤਾਂ ਮੇਰੇ ਤੇ ਸਿੱਟ ਦੇ ਗੱਲ।
ਹਾਂ, ਫਿਲਮ ਜੀ ਵਾਲੀ ਘੈਂਟ ਹੈ। ਹੋ ਲੈ, ਭੈਣ ਆ ਗਈ। ਭੈਣੇ, ਤੂੰ ਅੱਜ ਸਾਜਰੀ ਆ ਗਈ, ਕੀ ਗੱਲ?
ਅੱਜ ਮੇਰਾ ਪੇਪਰ ਸੀਗਾ ਨਾ, ਤਾਂ ਕਰਕੇ ਮੈਂ ਟਾਈਮ ਨਾਲ ਹੀ ਆ ਗਈ।
ਅੱਛਾ, ਫਿਰ ਤਾਂ ਭੈਣੇ ਵਧੀਆ। ਕਿੰਨੇ ਕੁ ਬੈਂਡ ਬੂਡ ਆ ਜਾਣਗੇ, ਦੱਸ ਫਿਰ ਮੈਨੂੰ।
ਹਾਂ ਵੀਰੇ, ਪੇਪਰ ਤਾਂ ਵਧੀਆ ਹੋਇਆ, ਬੈਂਡ ਵੀ ਵਧੀਆ ਆ ਜਾਣਗੇ।
ਚੱਲ ਆਹ ਤਾਂ ਵਧੀਆ ਹੋ ਗਿਆ, ਸਾਡੀ ਟੈਨਸ਼ਨ ਮੁੱਕੀ। ਹੁਣ ਤਾਂ ਭੈਣੇ ਤੇਰੇ ਵਾਸਤੇ ਮੁੰਡਾ ਦੇਖ ਕੇ ਤੇਰਾ ਵਿਆਹ ਕਰ ਦਈਏ ਸੋਹਣਾ ਜਿਹਾ।
ਪਰ ਮੈਂ ਆ ਬਾਹਰ ਬੂਰ ਨਹੀਂ ਜਾਣਾ, ਇੱਥੇ ਠੀਕ ਆ।
ਕਿਉਂ ਭੈਣੇ, ਬਾਹਰ ਕਿਉਂ ਨਹੀਂ ਜਾਣਾ? ਤੇ ਆ ਆਈਲੈਟਸ ਕਾਹਦੇ ਵਾਸਤੇ ਕੀਤੀ ਐ? ਬਾਹਰ ਜਾਣ ਖਾਤਰ ਹੀ ਕਰੀ ਐ, ਇੱਥੇ ਰਹਿਣ ਖਾਤਰ ਥੋੜੀ ਕਰੀ ਐ।
ਆਈਲਟਸ ਤਾਂ ਵੀਰੇ ਮੈਂ ਬਾਹਰ ਜਾਣ ਖਾਤਰ ਹੀ ਕੀਤੀ ਸੀਗੀ, ਬੜੇ ਸੁਪਨੇ ਵੀ ਸਜਾਏ ਸੀ, ਪਰ ਮਾਸੀ।
ਮਾਸੀ?
ਕੀ ਗੱਲ ਹੋ ਗਈ ਭੈਣੇ? ਤੂੰ ਮੈਨੂੰ ਦੱਸ ਕੀ ਕਿਹਾ ਮੰਮੀ ਨੇ, ਮੈਂ ਪੁੱਛੂੰ ਫਿਰ।
ਵੀਰੇ, ਮਾਸੀ ਨੇ ਗੱਲ ਹੀ ਇਹੋ ਜਿਹੀ ਕਹਿਤੀ ਵੀ ਤੈਨੂੰ ਦੱਸਣ ਲੱਗੇ ਵੀ ਨਾ ਮੈਨੂੰ ਸ਼ਰਮ ਆਉਂਦੀ ਆ।
ਕਿਹੜੀ ਗੱਲ ਕਰਤੀ ਭੈਣੇ? ਕੁਛ ਕਹਿ ਤਾ ਮੰਮੀ ਨੇ ਤੈਨੂੰ? ਮੈਨੂੰ ਦੱਸ।
ਵੀਰੇ, ਮਾਸੀ ਕਹਿੰਦੀ ਵੀ ਤੂੰ ਨਾ ਅਨਮੋਲ ਨਾਲ ਵਿਆਹ ਕਰਾ ਲਾ ਤੇ ਅਨਮੋਲ ਨੂੰ ਬਾਹਰ ਲੈ ਜਾ।
ਹੈਂ? ਆ ਆ ਕੀ ਕਹਿਤਾ ਮੰਮੀ ਨੇ? ਤੇ ਨਾਲੇ ਆ ਕਿਵੇਂ ਹੋ ਸਕਦਾ ਭੈਣੇ? ਆਪਣਾ ਰਿਸ਼ਤਾ ਤਾਂ ਭੈਣ ਭਰਾ ਦਾ ਹੈ। ਆਪਾਂ ਵਿਆਹ ਕਿਵੇਂ ਕਰਵਾ ਸਕਦੇ ਹਾਂ? ਤੇ ਨਾਲੇ ਲੋਕ ਕੀ ਕਹਿਣਗੇ? ਲਾਹਨਤਾਂ ਪਾਉਣਗੇ ਭੈਣੇ ਆਪਾਂ ਨੂੰ।
ਮੈਂ ਵੀ ਆਹੀ ਕਿਹਾ ਸੀ ਵੀਰੇ ਵੀ ਲੋਕ ਕੀ ਕਹਿਣਗੇ, ਵੀ ਮੈਂ ਆਪਣੇ ਇਸ ਭੈਣ ਭਰਾ ਦੇ ਰਿਸ਼ਤੇ ਤੇ ਦਾਗ ਨਹੀਂ ਲਾਉਣਾ ਚਾਹੁੰਦੀ। ਪਰ ਮਾਸੀ ਮਾਸੀ ਤੇ ਇੱਕੋ ਗੱਲ ਤੇ ਅੜੇ ਹੋਏ ਨੇ, ਉਹ ਮੇਰੀ ਗੱਲ ਨੂੰ ਸਮਝਦੇ ਹੀ ਨਹੀਂਗੇ। ਮੇਰੇ ਸਾਰੇ ਸੁਪਨੇ ਵੀਰੇ ਚੂਰੋ ਚੂਰ ਹੋ ਗਏ। ਤੇ ਨਾਲੇ ਜ਼ਰੂਰੀ ਤਾਂ ਨਹੀਂ ਸੀਗਾ ਕਿ ਵੀ ਆਪਾਂ ਵਿਆਹ ਕਰਾ ਕੇ ਹੀ ਬਾਹਰ ਜਾ ਸਕਦੇ ਹਾਂ। ਜੇ ਮੈਂ ਚਲੇ ਜਾਂਦੀ, ਕੱਲ ਨੂੰ ਤੈਨੂੰ ਬੁਲਾ ਵੀ ਸਕਦੀ ਸੀ। ਪਤਾ ਨਹੀਂ ਮਾਸੀ ਜੀ ਦੇ ਦਿਮਾਗ ਨੂੰ ਕੀ ਹੋ ਗਿਆ, ਉਹਨਾਂ ਨੇ ਇੱਕੋ ਗੱਲ ਫੜੀ ਹੋਈ ਆ ਬਸ।
ਭੈਣੇ, ਮੰਮੀ ਨੂੰ ਇੰਨੀ ਵੀ ਅਕਲ ਨਹੀਂ ਵੀ ਆਪਣਾ ਰਿਸ਼ਤਾ ਕੀ ਹੈ। ਉਹ ਆਹ ਕੰਮ ਕਰਕੇ ਲੋਕਾਂ ਤੋਂ ਆਪਾਂ ਗੱਲਾਂ ਕਰਾਉਣੀਆਂ ਭੈਣੇ।
ਵੀਰੇ, ਮੈਂ ਬਹੁਤ ਸਮਝਾਇਆ ਮਾਸੀ ਜੀ ਨੂੰ, ਇਹੀ ਗੱਲਾਂ ਸਮਝਾਈਆਂ ਨੇ ਕਿ ਤੁਸੀਂ ਸਾਡਾ ਰਿਸ਼ਤਾ ਨਾ ਖਰਾਬ ਕਰੋ, ਵੀਰੇ ਵਾਸਤੇ ਕਿਹੜਾ ਕੁੜੀਆਂ ਦੀ ਘਾਟ ਆ, ਕੋਈ ਨਾ ਕੋਈ ਤਾਂ ਮਿਲ ਹੀ ਜਾਊਗੀ। ਪਰ ਮਾਸੀ ਮਾਸੀ ਜੀ ਤਾਂ ਕਹਿੰਦੇ ਵੀ ਕੋਈ ਨਾ, ਤੂੰ ਫਿਕਰ ਨਾ ਕਰ, ਸਾਡੇ ਪਿੰਡ ਵਿੱਚ ਬਥੇਰੇ ਮੁੰਡਿਆਂ ਨੇ ਐਂ ਕੀਤਾਗਾ।
ਨਾ ਜੇ ਹੁਣ ਲੋਕ ਖੂਹ 'ਚ ਡਿੱਗਣਗੇ ਤਾਂ ਆਪਾਂ ਵੀ ਉਹਨਾਂ ਦੇ ਨਾਲ ਡਿੱਗਣਾ। ਹਾਂ, ਮੰਮੀ ਦਾ ਵੀ ਨਾ ਸਰੇ ਹੀ ਪਿਆ ਬਸ।
ਹੁਣ ਕੀ ਬਣੂਗਾ ਵੀਰੇ? ਤੈਨੂੰ ਸੱਚੀ ਦੱਸਾਂ, ਮੈਨੂੰ ਤਾਂ ਸੋਚ ਸੋਚ ਕੇ ਨਾ ਟੈਨਸ਼ਨ ਹੋਈ ਪਈ ਆ। ਇੰਨੀ ਟੈਨਸ਼ਨ ਤਾਂ ਵੀਰੇ ਕਦੇ ਮੈਨੂੰ ਪੇਪਰਾਂ ਦੀ ਵੀ ਨਹੀਂ ਹੋਈ ਸੀ ਜਿੰਨੀ ਆਹ ਗੱਲ ਦੀ ਹੋਈ ਪਈ ਆ।
ਹੋ ਤੂੰ ਘਬਰਾ ਨਾ ਭੈਣੇ, ਹੁਣ ਮੈਂ ਦੇਖਣਾ ਵੀ ਕੀ ਕਰਨਾ ਤੇ ਕੀ ਨਹੀਂ।
ਵੀਰੇ, ਘਬਰਾਵਾਂ ਕਿਉਂ ਨਾ, ਮੈਨੂੰ ਤਾਂ ਸੋਚ ਸੋਚ ਕੇ ਘਬਰਾਹਟ ਹੋਈ ਜਾਂਦੀ ਆ। ਮਾਸੀ ਜੀ ਨੇ ਗੱਲਾਂ ਹੀ ਇਹੋ ਜਿਹੀਆਂ ਕਹਿਤੀਆਂ ਵੀ ਜੇ ਤੂੰ ਮੈਨੂੰ ਮਾਂ ਸਮਝਦੀ ਆ ਨਾ ਤਾਂ ਮੇਰੀ ਗੱਲ ਨੂੰ ਮੰਨੇਗੀ। ਮੈਂ ਕੀ ਕਰਾਂ?
ਭੈਣੇ, ਮੈਨੂੰ ਪਤਾ ਵੀ ਇਹ ਬਹੁਤ ਵੱਡੀ ਗੱਲ ਹੈ, ਪਰ ਹੁਣ ਆਪਾਂ ਕਰ ਵੀ ਕੀ ਸਕਦੇ ਹਾਂ? ਕੋਈ ਨਾ, ਤੂੰ ਫਿਕਰ ਨਾ ਕਰ, ਹਜੇ ਤੇਰਾ ਭਰਾ ਜਿਉਂਦਾ, ਮੈਂ ਆਹ ਗਲਤ ਕੰਮ ਕਦੇ ਨਹੀਂ ਹੋਣ ਦਿੰਦਾ। ਤੂੰ ਐਂ ਕਰ, ਰੋਟੀ ਰੂਟੀ ਖਾ ਲਾ ਤੇ ਨਾਲੇ ਚਾਹ ਬਣਾ ਲਈ।
ਠੀਕ ਹੈ ਵੀਰੇ, ਮੈਂ ਚਾਹ ਬਣਾਉਣੀ ਆ। ਤੇ ਮਾਸੀ ਜੀ ਕਿੱਥੇ ਨੇਗੇ?
ਭੈਣੇ, ਉਹ ਤਾਂ ਚਾਚੀ ਕੇ ਘਰੇ ਗਈ ਐ, ਕਹਿੰਦੀ ਕੰਮ ਜਾ ਕੇ ਆਉਣੀ ਆ। ਤੂੰ ਕੋਈ ਨਾ, ਆਪੇ ਬਣਾ ਲੂਗੀ ਆ ਕੇ, ਆਪਣੇ ਜੋਗੀ ਬਣਾ ਲਾ ਕੇਰਾਂ। ਟੈਨਸ਼ਨ ਨਾ ਲਈ, ਮੈਂ ਤੇਰੇ ਨਾਲ ਆ।
ਠੀਕ ਹੈ ਵੀਰੇ, ਬਸ ਤੂੰ ਜ਼ਰੂਰ ਮੇਰਾ ਸਾਥ ਦੇਈਂ।
ਹਾਂ। ਭੈਣੇ, ਮੈਂ ਕਿਹੜਾ ਪਿੱਛੇ ਹਟਦਾ, ਤੇਰੇ ਨਾਲ ਖੜਾ, ਹਿੱਕ ਤਾਣ ਕੇ ਖੜਾ। ਤੂੰ ਟੈਨਸ਼ਨ ਨਾ ਲੈ ਆਪਦੇ ਭਰਾ ਦੇ ਹੁੰਦੇ।
ਠੀਕ ਹੈ ਵੀਰੇ, ਪਰਮਾਤਮਾ ਕਰੇ ਆਪਦਾ ਇਹ ਰਿਸ਼ਤਾ ਕਦੇ ਖਰਾਬ ਨਾ ਹੋਵੇ।
ਕੋਈ ਨਾ ਭੈਣੇ, ਜਿੰਨਾ ਚਿਰ ਮੈਂ ਬੈਠਾ ਇਹੋ ਜਿਹਾ ਕੁਝ ਨਹੀਂ ਹੋਣ ਦਿੰਦਾ। ਜਾ ਭੈਣੇ, ਤੂੰ ਬਣਾ ਲਾ ਚਾਹ।
ਹਾਂ, ਮਾਂ ਦਾ ਵੀ ਸਰੇ ਹੀ ਪਿਆ। ਹਾਂ, ਕਿਹੋ ਜਿਹੀਆਂ ਗੱਲਾਂ ਕਰਦੀ ਐ। ਆਖੇ ਲੋਕਾਂ ਦੇ ਮੁੰਡੇ ਵੀ ਆਪਦੀਆਂ ਭੈਣਾਂ ਨਾਲ ਵਿਆਹ ਕਰਾ ਕੇ ਗਏ ਆ। ਉਹ ਲੋਕਾਂ ਦੇ ਜਾਂਦੇ ਹੋਣਗੇ, ਪਰ ਮੈਂ ਆਹ ਕੰਮ ਕਦੇ ਨਹੀਂ ਹੋਣ ਦਿੰਦਾ। ਮੈਂ ਆਪਦੀ ਭੈਣ ਨਾਲ ਕਿਵੇਂ ਵਿਆਹ ਕਰਵਾ ਸਕਦਾ? ਜੇ ਅੱਜ ਮੈਂ ਆਪਦੀ ਭੈਣ ਨਾਲ ਵਿਆਹ ਕਰਾ ਲਿਆ ਤਾਂ ਲੋਕਾਂ ਨੂੰ ਕੀ ਸਿੱਖਿਆ ਮਿਲੂਗੀ ਵੀ ਆਪਦੀ ਭੈਣ ਨਾਲ ਵਿਆਹ ਕਰਾ ਕੇ ਬਾਹਰ ਵਗ ਜਾਓ। ਨਾ, ਇਹ ਕੰਮ ਨਹੀਂ ਮੈਂ ਕਦੇ ਹੋਣ ਦਿੰਦਾ। ਮਾਂ, ਤੇਰਾ ਦਿਮਾਗ ਤਾਂ ਠੀਕ ਹੈ? ਤੈਨੂੰ ਨਹੀਂ ਪਤਾ ਉਹ ਮੇਰੀ ਮਾਸੀ ਦੀ ਕੁੜੀ ਹੈ, ਮੈਂ ਉਹਦੇ ਨਾਲ ਕਿਵੇਂ ਵਿਆਹ ਕਰਵਾ ਸਕਦਾ?
ਵੇ ਫੇਰ ਕਿੱਡੀ ਕੁ ਵੱਡੀ ਗੱਲ ਆ, ਬਾਹਰ ਜਾਣ ਪਿੱਛੇ ਤਾਂ ਅਗਲੇ ਸਕੀਆਂ ਭੈਣਾਂ ਨਾਲ ਵਿਆਹ ਕਰਵਾ ਲੈਂਦੇ ਨੇ, ਕਿੱਡੀ ਕੁ ਵੱਡੀ ਗੱਲ ਆ। ਇਹ ਤਾਂ ਫੇਰ ਵੀ ਤੇਰੀ ਮਾਸੀ ਦੀ ਕੁੜੀ ਆ, ਸਕੀ ਭੈਣ ਤਾਂ ਨਹੀਂ।
ਹਾਂ, ਹਕੇ ਸਕੀਆਂ ਭੈਣਾਂ ਨਾਲ ਵਿਆਹ ਕਰਾ ਲੈਂਦੇ ਆ, ਉਹ ਸਕੀਆਂ ਨਾਲੋਂ ਵੱਧ ਕੇ ਆ। ਮੇਰੇ ਕਿਹੜਾ ਆਪਦੇ ਕੋਈ ਸਕੀ ਭੈਣ ਆ? ਤੇ ਨਾਲੇ ਲੋਕ ਕੀ ਕਹਿਣਗੇ, ਪਹਿਲਾਂ ਭਾਣਜੀ ਘਰੇ ਰੱਖੀ, ਉਹਨੂੰ ਪਾਲੀ, ਵੱਡੀ ਕੀਤੀ, ਪੜ੍ਹਾ ਕੇ ਹੁਣ ਭਰਾ ਨਾਲ ਹੀ ਵਿਆਹ ਕਰਤਾ।
ਵੇ ਫੇਰ ਕਿੱਡੀ ਕੁ ਵੱਡੀ ਗੱਲ ਆ। ਆਹ ਦੇਖ ਲੈ, ਆਪਣੇ ਪਿੰਡ ਦੇ ਵਿੱਚ ਬਥੇਰਾ ਨੇ ਕੀਤਾ ਤੇ ਨਾਲੇ ਸਾਰੇ ਸੁਖੀ ਵਸਦੇ ਆ, ਕਿੱਡੀ ਕੁ ਵੱਡੀ ਗੱਲ ਆ।
ਉਹ ਵਸਦੇ ਹੋਣਗੇ ਮਾਂ, ਮੈਨੂੰ ਨਹੀਂ ਲੋੜ ਕਿਸੇ ਦੇ ਮਗਰ ਲੱਗਣ ਦੀ। ਨਾਲੇ ਕਿੰਨਾ ਵੱਡਾ ਪਾਪ ਹੈ ਤੈਨੂੰ ਪਤਾ ਹੈ ਆਪਦੀ ਭੈਣ ਨਾਲ ਵਿਆਹ ਕਰਾਉਣ ਦਾ?
ਜੇ ਤੈਨੂੰ ਐਡੀ ਸ਼ਰਮ ਹੈ, ਤੂੰ ਪੜ੍ਹ ਲੈਂਦਾ, ਤੂੰ ਬੈਂਡ ਲੈ ਲੈਂਦਾ, ਹੁਣ ਨੂੰ ਤਾਂ ਬਾਹਰ ਬੈਠਾ ਹੁੰਦਾ।
ਹੁਣ ਮੈਂ ਤਾਂ ਬਥੇਰੀ ਪੜ੍ਹਾਈ ਕੀਤੀ ਸੀ, ਹੁਣ ਜਦੋਂ ਬੈਂਡ ਹੀ ਨਹੀਂ ਆਏ ਇਹਦੇ 'ਚ ਮੇਰਾ ਕੀ ਕਸੂਰ ਆ ਮਾਂ?
ਨਾ ਇਹਦੇ ਪਹਿਲੀ ਵਾਰ ਚ ਕਿਵੇਂ ਬੈਂਡ ਆ ਗਏ?
ਪਹਿਲੀ ਵਾਰ 'ਚ ਓਏ ਹਜੇ ਪੇਪਰ ਦਿੱਤਾ, ਰਿਜ਼ਲਟ ਤਾਂ ਹਜੇ ਆਏ ਨਹੀਂ, ਬੈਂਡ ਕਿੱਧਰੋਂ ਆ ਗਏ ਇਹਦੇ?
ਬਈ ਜਦੋਂ ਪੇਪਰ ਦਿੱਤਾ ਹੈ, ਬੈਂਡ ਵੀ ਤਾਂ ਆਉਣਗੇ ਹੀ ਆਉਣਗੇ, ਪਰ ਤੂੰ ਮੰਨਣ ਵਾਲਾ ਬਣ।
ਦੇਖ ਮਾਂ, ਤੈਨੂੰ ਮੈਂ ਪਹਿਲਾਂ ਵੀ ਕਿਹਾ ਤੇ ਮੈਂ ਹੁਣ ਵੀ ਕਹਿਣਾ, ਨਾ ਤਾਂ ਇਹ ਵਿਆਹ ਕਰਾਵਾਂ ਅੱਜ ਤੇ ਨਾ ਕਰਾਵਾਂ ਕੱਲ, ਐਵੇਂ ਮੇਰੇ ਮਗਰ ਪੈਣ ਦੀ ਕੋਈ ਲੋੜ ਨਹੀਂ। ਮੈਂ ਆਪਦੀ ਭੈਣ ਨਾਲ ਵਿਆਹ ਨਹੀਂ ਕਰਵਾ ਸਕਦਾ।
ਮੇਰੀ ਗੱਲ ਸੁਣ ਲੈ, ਮੇਰੀ ਤੇ ਟੋਨੀ ਦੀ ਤਾਂ ਇਹੀ ਰਾਏ ਹੈ ਵੀ ਅਸੀਂ ਤੇਰਾ ਵਿਆਹ ਐਸੇ ਕੁੜੀ ਨਾਲ ਕਰਨਾ, ਠੀਕ ਹੈ? ਮੰਨਣਾ ਨਾ ਮੰਨ, ਪਰ ਵਿਆਹ ਤੇਰਾ ਐਸੇ ਕੁੜੀ ਨਾਲ ਕਰਾਂਗੇ ਅਸੀਂ।
ਮਾਂ, ਮੈਨੂੰ ਤਾਂ ਬਾਹਰ ਜਾਣ ਦਾ ਕੋਈ ਸ਼ੌਂਕ ਨਹੀਂ। ਜੇ ਤੁਹਾਨੂੰ ਇੰਨਾ ਹੀ ਸ਼ੌਂਕ ਨਾ ਤਾਂ ਕੁੜੀ ਹੋਰ ਲੱਭ ਲਓ, ਲਾ ਦਿਓ ਪੈਸੇ, ਉਹਦੇ ਨਾਲ ਤੋਰ ਦਿਓ, ਪਰ ਮੈਂ ਆਪਦੀ ਭੈਣ ਨਾਲ ਵਿਆਹ ਨਹੀਂ ਕਰਾਉਣਾ।
ਦੇਖ ਲੈ, ਗੱਲਾਂ ਤਾਂ ਐਂ ਕਰਦਾ ਹੈ ਜਿਵੇਂ ਲੋਟਾਂ ਦੀ ਪੰਡ ਬੰਨੀ ਬੈਠਾ ਹੁੰਦਾ ਵੀ ਦੂਜੀ ਕੁੜੀ ਨੂੰ ਮੈਂ ਪੈਸਾ ਦੇ ਦੂੰਗਾ।
ਹੋ ਮਾਂ, ਇਹਦੇ ਤੇ ਵੀ ਤਾਂ ਲਾਉਣੇ ਹੀ ਐ, ਜੇ ਉਹਦੇ ਤੇ ਲਾ ਦੋਗੇ ਕਿੱਡੀ ਕੁ ਗੱਲ ਐ। ਉਹ ਲੋਕ ਥੂ ਥੂ ਤਾਂ ਨਾ ਕਰਨਗੇ, ਕਹਿਣਗੇ ਆਪਦੀ ਭੈਣ ਨਾਲ ਹੀ ਵਿਆਹ ਕਰਾ ਕੇ ਬਾਹਰ ਵਗ ਗਿਆ। ਉਹ ਅਖਬਾਰਾਂ 'ਚ ਖਬਰਾਂ ਆਉਣਗੀਆਂ, ਟੀਵੀ 'ਚ ਖਬਰਾਂ ਆਉਣਗੀਆਂ, ਕਿਉਂ ਜਲੂਸ ਕੱਢਦੀ ਆ ਮਾਂ ਤੂੰ ਮੇਰਾ?
ਬੇ ਜੇ ਤੈਨੂੰ ਇੰਨੀ ਸ਼ਰਮ ਸੀ, ਤੂੰ ਪੜ੍ਹ ਲੈਂਦਾ।
ਉਹ ਤੈਨੂੰ ਕਹੀ ਤਾਂ ਜਾਨਾ ਨਹੀਂ ਬੈਂਡ ਆਏ, ਨਹੀਂ ਬੈਂਡ ਆਉਂਦੇ ਕਈ ਵਾਰ ਮੁੰਡਿਆਂ ਦੇ, ਕਿਉਂ ਐਵੇਂ ਮਗਰ ਪਈਆਂ ਤੂੰ ਭੈਣ ਨਾਲ ਵਿਆਹ ਕਰਾਉਣ ਦੇ? ਦੇਖ ਲਾ ਮਾਂ, ਨਾ ਤਾਂ ਵਿਆਹ ਕਰਾਵਾਂ ਅੱਜ ਤੇ ਨਾ ਕਰਾਵਾਂ ਕੱਲ, ਆਪਦੇ ਪੱਲੇ ਬੰਨ ਲਾ ਗੱਲ ਇਹ।
ਕੋਈ ਗੱਲ ਨਹੀਂ, ਜੇ ਤੂੰ ਨੀ ਨਾ ਮੰਨਦਾ, ਵਿਆਹ ਤਾਂ ਮੈਂ ਤੇਰਾ ਕਰਕੇ ਛੱਡੂ। ਮਨਾ ਤਾਂ ਮੈਂ ਇੱਕ ਨਾ ਇੱਕ ਦਿਨ ਤੈਨੂੰ ਲੈਣਾ ਹੀ ਆਗਾ, ਕਿਤੇ ਮਰਜ਼ੀ ਭੱਜ ਲਾ ਤੂੰ, ਚੱਲੂ ਤਾਂ ਮੇਰੀ, ਤੇਰੀ ਨਹੀਂ ਮੈਂ ਚੱਲਣ ਦਿੰਦੀ।
ਧੀਏ, ਹਜੇ ਵੀ ਮੰਨ ਜਾ ਮੇਰੀ ਸਿਆਣੀ ਧੀ, ਜੇ ਤੇਰੇ ਤੇ ਮੇਰਾ ਜ਼ੋਰ ਨਾ ਨਾ ਹੁੰਦਾ, ਪਰ ਇਹ ਗੱਲ ਮੈਂ ਤੈਨੂੰ ਕਹਿੰਦੀ ਨਹੀਂ ਸੀ।
ਮਾਸੀ ਜੀ, ਮੈਂ ਤੁਹਾਡੀ ਗੱਲ ਨੂੰ ਸਮਝਦੀ ਆ, ਤੁਹਾਡਾ ਪੂਰਾ ਜ਼ੋਰ ਆ ਮੇਰੇ ਤੇ, ਪਰ ਜਿਹੜੀ ਗੱਲ ਤੁਸੀਂ ਸੋਚੀ ਬੈਠੇ ਹੋ ਨਾ, ਉਹ ਗੱਲ ਗਲਤ ਆ।
ਕੁਛ ਗਲਤ ਨਹੀਂ ਮੇਰੀ ਧੀ, ਹਜੇ ਵੀ ਤੂੰ ਠੰਡੇ ਦਿਮਾਗ ਨਾਲ ਸੋਚ। ਤੇਰੇ ਵਾਸਤੇ ਮੁੰਡਾ ਆਪਾਂ ਨੂੰ ਹੋਰ ਵੀ ਤਾਂ ਲੱਭਣਾ ਪੈਣਾ ਸੀ ਨਾ। ਜਦੋਂ ਆਪਣੇ ਘਰ 'ਚ ਮੁੰਡਾ ਹੈਗਾ, ਆਪਾਂ ਨੂੰ ਕੀ ਲੋੜ ਪੈਂਦੀ ਹੈ ਬਾਹਰ ਜਾਣ ਦੀ?
ਮਾਸੀ ਜੀ, ਜਿਹੜਾ ਘਰ ਵਿੱਚ ਮੁੰਡਾ ਬੈਠਾ ਆ ਨਾ, ਉਹ ਮੇਰਾ ਭਰਾ ਆ। ਮੈਂ ਉਹਦੇ ਨਾਲ ਵਿਆਹ ਕਿੱਦਾਂ ਕਰਾ ਸਕਦੀ ਆ? ਤੇ ਤੁਸੀਂ ਸੋਚ ਵੀ ਕਿੱਦਾਂ ਸਕਦੇ ਹੋ? ਮੈਂ ਇਹੋ ਜਿਹਾ ਕੰਮ ਕਦੇ ਨਹੀਂ ਕਰ ਸਕਦੀ।
ਮੇਰੀ ਗੱਲ ਸੁਣ ਧੀਏ, ਆ ਤੇਰੇ ਮਾਂ-ਬਾਪ ਮੁੱਕਣ ਤੋਂ ਬਾਅਦ ਤੈਨੂੰ ਮੈਂ ਕਿਵੇਂ ਪੜ੍ਹਾਇਆ ਲਿਖਾਇਆ, ਕਿਹੜੀਆਂ ਔਖਾਂ ਨਾਲ ਤੈਨੂੰ ਮੈਂ ਪਾਲਿਆ, ਪਰ ਮੇਰੀ ਧੀ, ਮੇਰੀ ਇਹ ਗੱਲ ਨਾ ਮੋੜ, ਠੀਕ ਹੈ? ਮੈਂ ਤੇਰੇ ਸਾਰੇ ਸ਼ੌਂਕ ਪੂਰੇ ਕੀਤੇ, ਮੈਂ ਤੇਥੋਂ ਲੁਕੋਇਆ ਵੀ ਕੀ ਸੀ? ਪਰ ਹੁਣ ਤੂੰ ਇਹ ਗੱਲ ਕਹਿ ਕੇ ਮੇਰਾ ਦਿਲ ਨਾ ਤੋੜ।
ਮਾਸੀ ਜੀ, ਮੈਂ ਤੁਹਾਡੀ ਸਾਰੀ ਗੱਲ ਨੂੰ ਸਮਝਦੀ ਆ ਕਿ ਮੇਰੇ ਮਾਪਿਆਂ ਦੇ ਜਾਣ ਤੋਂ ਬਾਅਦ ਸਿਰਫ ਤੁਸੀਂ ਹੀ ਮੈਨੂੰ ਪਾਲਿਆ ਸੀ, ਮੈਨੂੰ ਪੜ੍ਹਾਇਆ ਲਿਖਾਇਆ, ਮੇਰੇ ਸਾਰੇ ਸ਼ੌਂਕ ਵੀ ਪੂਰੇ ਕੀਤੇ, ਇੱਥੇ ਤੱਕ ਕਿ ਆਈਲੈਟਸ ਵੀ ਤੁਸੀਂ ਹੀ ਕਰਵਾਈ ਮੈਨੂੰ। ਪਰ ਮਾਸੀ ਜੀ, ਮੈਨੂੰ ਵੀ ਸਮਝੋ, ਮੇਰੇ ਨਾਲ ਆਹ ਧੱਕਾ ਨਾ ਕਰੋ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ।
ਕੋਈ ਧੱਕਾ ਨਹੀਂ, ਠੀਕ ਹੈ? ਜੇ ਤੈਨੂੰ ਲੱਗਦਾ ਧੱਕਾ ਹੈ, ਤਾਂ ਫਿਰ ਉਵੇਂ ਸਹੀ, ਧੱਕਾ ਸਹੀ।
ਮਾਸੀ ਜੀ, ਮੈਂ ਤੁਹਾਨੂੰ ਪੂਰੇ ਯਕੀਨ ਨਾਲ ਕਹਿੰਨੀ ਆ ਵੀ ਆਪਾਂ ਕੋਈ ਹੋਰ ਕੁੜੀ ਲੱਭ ਲੈਂਦੇ ਆ ਵਧੀਆ ਜੀ। ਤੁਹਾਨੂੰ ਪਤਾ ਆ, ਉੱਥੇ ਮੇਰੇ ਨਾਲ ਬਹੁਤ ਸਾਰੀ ਕੁੜੀਆਂ ਨੇ ਪੇਪਰ ਦਿੱਤੇ ਸੀ। ਮੈਂ ਆਪ ਗੱਲ ਕਰਵਾਉਂਗੀ ਤੁਹਾਡੀ ਕਿਸੇ ਨਾਲ। ਪਰ ਮਾਸੀ ਜੀ, ਮੇਰੀ ਗੱਲ ਨੂੰ ਸਮਝ ਲਓ ਤੁਸੀਂ ਪਲੀਜ਼।
ਮੇਰੀ ਗੱਲ ਸੁਣ ਲੈ, ਮੈਂ ਕਿਸੇ ਕੁੜੀ ਨਾਲ ਗੱਲ ਨਹੀਂ ਕਰਨੀ, ਠੀਕ ਹੈ? ਜਦੋਂ ਘਰੇ ਕੁੜੀ ਬੈਠੀ ਆ, ਅਸੀਂ ਜ਼ਰੂਰੀ ਕਿਸੇ ਹੋਰ ਕੁੜੀ ਨਾਲ ਗੱਲ ਕਰਨੀ ਆ?
ਆਹ ਬਹੁਤ ਗਲਤ ਗੱਲ ਆ ਮਾਸੀ ਜੀ, ਪਤਾ ਨਹੀਂ ਤੁਹਾਨੂੰ ਕਿਹਨੇ ਪੁੱਠੀ ਸਲਾਹ ਦਿੱਤੀ ਆ।
ਉਹ ਮੈਨੂੰ ਨਹੀਂ ਪੁੱਠੀ ਸਲਾਹ ਦਿੱਤੀ, ਠੀਕ ਹੈ? ਤੇਰਾ ਵੀ ਤਾਂ ਇੱਕ ਨਾ ਇੱਕ ਦਿਨ ਕਰਨਾ ਹੀ ਪੈਣਾ ਸੀ ਨਾ। ਤੇ ਮੇਰੀ ਗੱਲ ਸੁਣ ਲੈ, ਫਿਰ ਕਿੱਡੀ ਕੁ ਵੱਡੀ ਗੱਲ ਆ? ਦੇਖ, ਹੋਰ ਰਿਸ਼ਤਾ ਲਵਾਂਗੇ ਆਪਾਂ, ਨਾਲੇ ਪੈਸੇ ਵੀ ਲੱਗਣਗੇ ਤੇ ਆਪਣਾ ਘਰ ਦੇ ਵਿੱਚ ਸਰਦਾ ਤੇ ਆਪਣੇ ਪੈਸੇ ਵੀ ਬਚ ਜਾਣਗੇ।
ਮਾਸੀ ਜੀ, ਤੁਸੀਂ ਕਿਉਂ ਨਹੀਂ ਸਮਝ ਰਹੇ? ਫਿਰ ਕੀ ਹੋ ਗਿਆ ਜੇ ਮੇਰੇ ਮਾਪਿਓ ਨਹੀਂ ਹੈਗੇ, ਪਰ ਤੁਸੀਂ ਮੇਰੇ ਨਾਲ ਏਦਾਂ ਧੱਕਾ ਨਹੀਂ ਕਰ ਸਕਦੇ। ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦੀ ਆ, ਤੁਸੀਂ ਕਿਉਂ ਮੇਰੇ ਪਿੱਛੇ ਪਏ ਹੋਏ ਹੋ ਵੀ ਮੈਂ ਨਹੀਂ ਕਰ ਸਕਦੀ ਆਹ ਸਭ ਕੁਝ।
ਅੱਛਾ, ਅੱਜ ਤੈਨੂੰ ਤੇਰੇ ਮਾਂ-ਬਾਪ ਚੇਤੇ ਆਉਂਦੇ ਨੇ, ਠੀਕ ਹੈ? ਤੇਰੇ ਲਈ ਅਸੀਂ ਨੇ ਕੀ ਨਹੀਂ ਕੀਤਾ। ਮੇਰੇ ਪੁੱਤ ਨੇ ਤੇਰੀ ਪੜ੍ਹਾਈ ਤੇ ਕਿੰਨਾ ਪੈਸਾ ਲਾਇਆ, ਕਿੰਨੇ ਤੇਰੇ ਸ਼ੌਂਕ ਪੂਰੇ ਕਰੇ ਟੋਨੀ ਨੇ, ਤੇ ਤੂੰ ਸਾਡੇ ਵਾਸਤੇ ਇੰਨਾ ਵੀ ਨਹੀਂ ਕਰ ਸਕਦੀ?
ਮਾਸੀ ਜੀ, ਮੈਂ ਸਮਝਦੀ ਹਾਂ ਵੀ ਤੁਸੀਂ ਮੇਰੇ ਲਈ ਬਹੁਤ ਕੁਝ ਕੀਤਾ, ਤੁਹਾਡਾ ਪੂਰਾ ਹੱਕ ਆ ਮੇਰੇ ਤੇ, ਪਰ ਤੁਸੀਂ ਵੀ ਸਮਝੋ ਨਾ ਵੀ ਆਹ ਸਭ ਕੁਝ ਮੈਂ ਕਿੱਦਾਂ ਕਰ ਸਕਦੀ ਹਾਂ, ਕਿੱਦਾਂ ਮੈਂ ਆਪਦੇ ਪਿਆ- ਭਰਾ ਨਾਲ ਵਿਆਹ ਕਰ ਸਕਦੀ ਹਾਂ।
ਮੇਰੀ ਗੱਲ ਸੁਣ ਲੈ, ਸਹੀ ਸਹੀ ਮੰਨ ਜਾ, ਠੀਕ ਹੈ? ਨਹੀਂ ਵਿਆਹ ਤਾਂ ਤੇਰਾ ਮੈਂ ਇਸੇ ਨਾਲ ਹੀ ਕਰਨਾ ਦੇ ਪੁੱਤ ਨਾਲ, ਠੀਕ ਆ?
ਮਾਸੀ, ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਤੁਸੀਂ ਭਾਵੇਂ ਨਾ ਮੈਨੂੰ ਮੇਰਾ ਗਲ ਘੋਟ ਕੇ ਕਿਸੇ ਖੂਹ 'ਚ ਸੁੱਟ ਦਿਓ।
ਉਹ ਬੱਸ ਕਰ ਜਾ, ਮੇਰੇ ਮੂਹਰੇ ਹਜੇ ਢੰਗ ਜੇ ਨਾ ਕਰ, ਸਿੱਧੀ ਸਿੱਧੀ ਆਪਣਾ ਲੀਹ ਤੇ ਆ ਜਾ, ਠੀਕ ਹੈ? ਮੰਨ ਜਾ, ਹਜੇ ਵੀ ਤੇਰੇ ਕੋਲੇ ਮੌਕਾ ਹੈ। ਰੋਂਦੀ ਐ, ਚਤਰਾਈਆਂ ਕਰਨ ਗਿੱਜੀ ਹੈਗੀ।
ਹਾਏ ਓਏ ਰੱਬਾ, ਕੀ ਹੋ ਗਿਆ ਸਾਡੇ ਸਮਾਜ ਨੂੰ? ਲੋਕ ਇੰਨੇ ਪਾਗਲ ਹੋ ਗਏ ਨੇ ਬਾਹਰ ਜਾਣ ਪਿੱਛੇ ਕਿਉਂ ਇਸ ਰਿਸ਼ਤੇ ਤੱਕ ਨੂੰ ਖਰਾਬ ਕਰਨ ਲੱਗ ਗਏ। ਇੱਕ ਭਰਾ ਤੇ ਭੈਣ ਦਾ ਰਿਸ਼ਤਾ ਬਹੁਤ ਪਵਿੱਤਰ ਹੁੰਦਾ ਆ, ਸਭ ਤੋਂ ਪਵਿੱਤਰ ਰਿਸ਼ਤਾ ਇਹਨੂੰ ਹੀ ਕਿਹਾ ਗਿਆ ਆ, ਤੇ ਇਹਨੂੰ ਅੱਜ ਇੰਨਾ ਕੁ ਗਲਤ ਸਾਬਿਤ ਕਰੀ ਜਾਂਦੇ ਨੇ ਲੋਕ। ਮਾਸੀ ਜੀ ਨਾ, ਹੱਥ ਜੋੜਦੀ ਆ ਤੁਹਾਡੇ ਨਾ ਮਾਸੀ ਜੀ, ਮੈਨੂੰ ਆ ਕੰਮ ਕਰਨ ਵਾਸਤੇ ਮਜਬੂਰ ਨਾ ਕਰੋ।
ਇੱਥੇ ਤਾਂ ਹੈ ਨਹੀਂ ਯਾਰ ਅਨਮੋਲ, ਉਹ ਮੋਟਰ ਤੇ ਉਧਰ ਚੱਲਦਾ।
ਹਾਂ, ਜਿਹੜੀ ਮਾਂ ਨੇ ਗੱਲ ਕਹਿਤੀ ਨਾ, ਆ ਤਾਂ ਸਿਆਪਾ ਖੜਾ ਕਰਤਾ। ਹੁਣ ਮੈਂ ਦੱਸ ਕਿੱਧਰ ਨੂੰ ਜਾਵਾਂ?
ਉਹ ਕੀ ਗੱਲ ਆ ਅਨਮੋਲ ਬਾਈ, ਇਕੱਲੇ ਹੀ ਬੋਲੀ ਜਾਂਦਾ?
ਹੁਣ ਦੇਖ ਬਾਈ, ਜੇ ਤਾਂ ਉਹੀ ਗੱਲ ਕਰਨਾ ਆ ਤਾਂ ਮੈਨੂੰ ਮਨਜ਼ੂਰ ਨਹੀਂ, ਵਗ ਜਾ ਇੱਥੋਂ।
ਉਹ ਤੂੰ ਆਪਦੇ ਸਗੇ ਭਰਾ ਦੀ ਗੱਲ ਨਹੀਂ ਮੰਨਦਾ?
ਗੱਲਾਂ ਤਾਂ ਤੇਰੀਆਂ ਬਥੇਰੀਆਂ ਮੰਨੀਆਂ ਬਾਈ, ਅੱਗੇ ਤੇਰੀ ਮੈਂ ਕੋਈ ਗੱਲ ਨਹੀਂ ਮੋੜੀ, ਪਰ ਆਹ ਜਿਹੜੀ ਤੁਸੀਂ ਹੁਣ ਗੱਲ ਕਹੀ ਜਾਂਦੇ ਹੋ, ਮੈਨੂੰ ਇਹ ਨਹੀਂ ਮਨਜ਼ੂਰ ਬਾਈ।
ਉਹ ਕਿਉਂ ਕਮਲੇ ਵਾਲੀਆਂ ਗੱਲਾਂ ਕਰਦਾ ਅਨਮੋਲ?
ਕਮਲੀਆਂ ਗੱਲਾਂ ਮੈਂ ਕਰਦਾ? ਉਹ ਕਮਲੀਆਂ ਗੱਲਾਂ ਤਾਂ ਤੁਸੀਂ ਕਰੀ ਜਾਂਦੇ ਹੋ। ਓਏ ਸਮਾਜ 'ਚ ਕਿੱਥੋਂ ਰੀਤ ਚੱਲ ਪਈ ਵੀ ਆਪਦੀ ਭੈਣ ਨਾਲ ਹੀ ਵਿਆਹ ਕਰਾ ਲਓ।
ਉਹ ਆਪਣੇ ਮਾਸੀ ਦੀ ਕੁੜੀ ਐ, ਉਹ ਕਿਹੜਾ ਆਪਣੀ ਸਗੀ ਭੈਣ ਐ?
ਹੂੰ, ਮਾਸੀ ਦੀ ਕੁੜੀ। ਉਹ ਮਾਸੀ ਦੀ ਕੁੜੀ ਸਗੀਆਂ ਭੈਣਾਂ ਨਾਲੋਂ ਵੀ ਵੱਧ ਕੇ ਹੁੰਦੀ ਆ, ਹੈ ਤਾਂ ਮੰਮੀ ਦੀ ਭੈਣ ਹੀ ਉਹ। ਕਿਹੜੀਆਂ ਗੱਲਾਂ ਕਰੀ ਜਾਂਦੇ ਹੋ ਬਾਈ ਤੁਸੀਂ?
ਉਹ ਬਾਈ, ਆਪਣੇ ਪਿੰਡ ਕਿੰਨਿਆਂ ਨੇ ਕੀਤਾ ਏ? ਦੋ ਚਾਰ ਦਿਨ ਲੋਕ ਗੱਲਾਂ ਕਰਦੇ ਆ, ਫਿਰ ਚੁੱਪ ਕਰ ਜਾਂਦੇ ਆਪੀ।
ਪਰ ਬਾਈ ਮੇਰੇ ਤੋਂ ਇਹ ਕੰਮ ਨਹੀਂ ਹੋਣਾ, ਮੈਂ ਇੰਨਾ ਵੱਡਾ ਪਾਪ ਨਹੀਂ ਕਰ ਸਕਦਾ ਕਦੇ।
ਨਾ ਪਾਪ ਨੂੰ ਕਿਹੜਾ ਤੈਨੂੰ ਕਿਸੇ ਦਾ ਕਤਲ ਕਰਨ ਨੂੰ ਕਹਤਾ?
ਹੋਏ ਕਿਹੜਾ ਕਤਲ ਤੋਂ ਘੱਟ ਆ ਬਾਈ? ਕਿਸੇ ਕੁੜੀ ਦੇ ਸੁਪਨੇ ਮਾਰਨੇ ਕਤਲ ਦੇ ਬਰਾਬਰ ਹੁੰਦੇ ਆ।
ਓਏ ਕੁਛ ਨਹੀਂ ਹੁੰਦਾ, ਨਾਲੇ ਐ ਕਿਵੇਂ ਸੁਪਨੇ ਮਰ ਜਾਣਗੇ?
ਉਹ ਸੁਪਨੇ ਮਰਨਗੇ ਬਾਈ, ਉਹਦੇ ਵਿਚਾਰੀ ਦੇ ਪਤਾ ਨਹੀਂ ਕੀ ਕੀ ਅਰਮਾਨ ਹੋਣੇ ਆ, ਤੇ ਆਪਾਂ ਆਪਾਂ ਸਾਰੇ ਚੂਰੋ ਚੂਰ ਕਰਤੇ ਬਾਈ ਉਹਦੇ ਅਰਮਾਨ।
ਉਹ ਉਹਦਾ ਵੀ ਬਾਹਰ ਜਾਣ ਦਾ ਸੁਪਨਾ ਸੀ ਤੇ ਤੇਰਾ ਵੀ, ਤੇ ਉਹ ਹੁਣ ਪੂਰਾ ਹੋ ਜਾਣਾ ਹੈ।
ਹਾਂ, ਹੈਗਾ ਸੀ ਬਾਈ ਮੇਰਾ ਸੁਪਨਾ, ਪਰ ਉਹਦੇ ਸੁਪਨੇ 'ਚ ਪਤਾ ਨਹੀਂ ਕਿਹੜੇ ਸ਼ਹਿਜ਼ਾਦੇ ਦੀ ਤਸਵੀਰ ਹੋਣੀ ਹੈ। ਨਾ ਬਾਈ, ਇਹ ਕੰਮ ਨਹੀਂ ਮੇਰੇ ਤੋਂ ਹੋਣਾ ਕਦੇ।
ਪਰ ਤੂੰ ਵੀ ਬਾਹਲੀਆਂ ਗੱਲਾਂ ਸੋਚਦਾ ਅਨਮੋਲ, ਤੇਰੀ ਖਾਬ ਪੂਰਾ ਕਰਨ ਲੱਗਿਆ।
ਅੱਛਾ ਬਾਈ, ਮੇਰਾ ਖਾਬ ਪੂਰਾ ਕਰ ਦੋਗੇ ਤੇ ਉਹਦੇ ਖਾਬਾਂ ਦਾ ਕੀ? ਆਪਾਂ ਇੱਥੇ ਬਾਈ ਉਹਨੂੰ ਰੱਖਿਆ, ਪੜਾਇਆ ਲਿਖਾਇਆ, ਹੁਣ ਉਹਦੇ ਤੋਂ ਅਹਿਸਾਨ ਕਰਾਉਣਾ ਯਾਰ ਤੁਸੀਂ?
ਹਾਂ ਕਰਾਉਣਾ ਮੈਂ ਆਸਾਨ, ਮੈਂ ਸਾਲਾ ਕਦੋਂ ਦਾ ਉਹਦੇ ਤੇ ਖਰਚ ਕਰੀ ਜਾਂਦਾ, ਅੱਧੀ ਫਸਲ ਦੀ ਕਮਾਈ ਲੱਗ ਜਾਂਦੀ ਹੈ ਮੇਰੀ।
ਉਹ ਕੋਈ ਨਾ ਬਾਈ, ਮੇਰੇ ਹਿੱਸੇ ਦੀ ਪੈਲੀ ਵੇਚਦੀ ਆ, ਲੋਕ ਕਿਹੜਾ ਵੇਚਦੇ ਨਹੀਂ ਪੈਲੀ, ਫਿਰ ਕੀ ਹੋ ਜੂ ਜੇ ਆਪਾਂ ਇੱਕ ਕਿੱਲਾ ਵੇਚ ਵੀ ਦੇਵਾਂਗੇ?
ਕਾਕਾ ਦੋ ਕਿੱਲੇ ਤਾਂ ਜ਼ਮੀਨ ਆਪਣੇ ਕੋਲੇ, ਇੱਕ ਇੱਕ ਕਿੱਲਾ ਆਉਂਦਾ ਆਪਾਂ ਨੂੰ।
ਉਹ ਕੋਈ ਨਾ ਬਾਈ, ਮੇਰੇ ਹਿੱਸੇ ਦਾ ਕਿੱਲਾ ਵੇਚਦੀ ਤੇ ਲਾ ਦਿਆਂਗੇ ਪੈਸੇ, ਐਡੀ ਕੀ ਗੱਲ ਹੈ ਫਿਰ।
ਚਾਲੀ ਚਾਲੀ ਲੱਖ ਮੰਗਦੀਆਂ ਜਾਣ ਲਈ ਬਾਹਰ, ਤੇ ਤੇਰੇ ਕਿੱਲਾ ਤਾਂ ਵੀਹ ਲੱਖ ਦਾ ਵੀ ਨਹੀਂ ਵਿਕਣਾ।
ਕੋਈ ਨਾ ਬਾਈ, ਜੇ ਮੇਰਾ ਕਿੱਲਾ ਵੀਹ ਲੱਖ ਦਾ ਨਹੀਂ ਨਾ ਵਿਕਣਾ ਤਾਂ ਮੈਂ ਬਾਹਰ ਵੀ ਨਹੀਂ ਜਾਣਾ, ਮੈਂ ਇੱਥੇ ਹੀ ਨੌਕਰੀ ਕਰ ਲੂੰ ਕੋਈ ਨਾ ਕੋਈ।
ਸ਼ਾਬਾਸ਼ ਤੇਰੇ ਕਾਕਾ, ਪਹਿਲਾਂ ਤਾਂ ਮੈਂ ਤੇਰੀਆਂ ਫੀਸਾਂ ਭਰਦਾ ਰਿਹਾ ਤੇ ਹੁਣ ਉਹਦੀਆਂ, ਮੈਂ ਤਾਂ ਆਪਦੇ ਪਰਿਵਾਰ ਬਾਰੇ ਵੀ ਨਹੀਂ ਸੋਚਿਆ। ਚੱਲ ਚੰਗਾ, ਜਿਵੇਂ ਤੇਰੀ ਮਰਜ਼ੀ।
ਠੀਕ ਹੈ ਬਾਈ, ਜਿਵੇਂ ਤੁਸੀਂ ਕਹਿੰਦੇ ਹੋ ਮੈਨੂੰ ਮਨਜ਼ੂਰ ਹੈ, ਪਰ ਮੇਰੀ ਇੱਕ ਸ਼ਰਤ ਹੈ।